ਰਾਜਪਾਲ, ਮੇਰੀ ਗੱਲ ਸੁਣ ਭਾਈ, ਹੁਣ ਐਨੇ ਦਿਨ ਕਿੰਨੇ ਕੁ ਦਿਨ ਮੈਂ ਤੈਨੂੰ ਇੱਥੇ ਬਿਠਾਈ ਰੱਖੂੰਗੀ?
ਉਹ ਕੋਈ ਨਾ ਆਂਟੀ, ਹੁਣ ਮੈਂ ਹੌਲੀ ਹੌਲੀ ਠੀਕ ਤਾਂ ਹੋਈ ਜਾਂਦਾ, ਕਿੱਡੀ ਗੱਲ ਆ ਦੱਸ ਹੈ, ਕਿੰਨਾ ਕੁ ਥਾਂ ਰੋਕ ਦਾਂਗਾ, ਇੱਕ ਮੰਜੇ ਤੇ ਪਿਆ ਕਿੰਨੇ ਦਿਨਾਂ ਦਾ।
ਮੰਜੇ ਤੇ ਪੈਣ ਵਾਲੀ ਗੱਲ ਨਹੀਂ ਭਾਈ, ਮੈਂ ਹੁਣ ਦੇਖ ਤੇਰੇ ਕੰਨੀ ਕੰਮ ਤੇ ਵੀ ਬੈਠੀ ਆ, ਘਰੇ ਜਾ ਨਹੀਂ ਸਕਦੀ ਤੈਨੂੰ ਇਕੱਲੇ ਨੂੰ ਛੱਡ ਕੇ, ਤੇ ਨਾ ਜਾਣੇ ਜੇ ਕਿਸੇ ਨੇ ਤੈਨੂੰ ਦੇਖ ਲਿਆ ਤੇ ਉਹਨਾਂ ਨੂੰ ਚੁਗਲੀ ਲਾਤੀ, ਫਿਰ ਕੀ ਬਣੂਗਾ?
ਐਂ ਵੀ ਗੱਲ ਹੈਗੀ ਆ, ਬਾਕੀ ਕੰਮ ਤੇ ਤੂੰ ਜਾਣਾ ਜਾ ਵੜਿਆ ਕਰ, ਮੈਨੂੰ ਕਿਹੜਾ ਭੱਬੂ ਖਾਂਦੇ, ਇੱਥੇ ਗੇਟ ਲਾ ਦਿਆ ਕਰ ਬਾਹਰੋਂ।
ਭਾਈ ਭੱਬੂ ਨਹੀਂ ਖਾਂਦੇ ਤੈਨੂੰ, ਜਿਹੜਾ ਡਰ ਹੈ ਮੈਨੂੰ ਨਾ ਜਾਣੇ ਕੋਈ, ਹੁਣ ਸਾਰਾ ਦਿਨ ਮੈਂ ਥੋੜਾ ਵੀ ਐ ਬਾਰ ਬੰਦ ਕਰਕੇ ਰੱਖੂੰਗੀ, ਆਂਢ ਗੁਆਂਢ ਸੌ ਆ ਜਾਂਦਾ।
ਉਹ ਕੌਣ ਆਉਂਦਾ ਠੰਡ 'ਚ, ਤੂੰ ਬਾਹਰ ਬਹਿ ਜਾ ਕਰ ਜੇ ਚੁਗਲੀਆਂ ਕਰਨੀਆਂ ਹੁੰਦੀਆਂ ਕਿਸੇ ਨਾਲ, ਮੈਂ ਦੱਸ ਕੀ ਕਹਿਣਾ, ਨਾਲੇ ਦਵਾਈ ਤਾਂ ਫੜਾਉਣ ਦੀ ਬਾਹਰ ਕੱਢਣ ਨੂੰ ਤਿਆਰ ਹੋਊਗੀ।
ਮੈਂ ਭਾਈ ਚੁਗਲੀਆਂ ਨਹੀਂ ਕਰਦੀ, ਕੋਈ ਨਾ ਦਵਾਈ ਫੜਾ ਦਨੀ ਆ ਤੈਨੂੰ, ਉਹ ਪਈ ਆ ਦਵਾਈ ਤਾਂ।
ਤੇ ਹੋਰ ਕਿਰਾ 5-4 ਦਿਨ ਮੈਨੂੰ ਰਹਿਣ ਦੇ, ਕਿਰਾ ਲੱਤ ਹੁਣ ਮੁੜਨ ਜੇ ਲੱਗ ਗਈ, ਇਹ ਤੋਂ ਬਾਅਦ ਮੈਂ ਆਪੇ ਆਪਦਾ ਕੋਈ ਨਾ ਕੋਈ ਟਿਕਾਣਾ ਹੋਰ ਲੱਭ ਲੂੰਗਾ ਨਵਾਂ, ਕੋਈ ਗੱਲ ਨਹੀਂ।
ਹੈਂ, ਤੂੰ ਲੱਭੀ ਖੜਾ ਟਿਕਾਣੇ, ਐਂ ਲੋਕਾਂ ਦੀ ਬਸ ਘਰਾਂ 'ਚ ਰਾਤਾਂ ਗੁਜ਼ਾਰੀ ਜਾਈ, ਆਪਦਾ ਕੋਈ ਪ੍ਰਬੰਧ ਨਾ ਕਰੀ।
ਉਹ ਇੱਕ ਮੇਰਾ ਯਾਰ ਦੋਸਤ ਹੈਗਾ ਖੰਨੇ ਤੋਂ, ਉਹਦੇ ਕੋਲੇ ਜਾ ਵੜੂੰਗਾ, ਉਹ ਕਹਿੰਦਾ ਸੀ, ਕਹਿੰਦਾ ਆ ਜਾਈਂ ਉਰੇ, ਕੋਈ ਗੱਲ ਨਹੀਂ, ਚਾਰ ਜਾ ਪਾਈ ਬੈਠਾ ਬੱਕਰੇ ਦਾ, ਉਹਦੇ ਨਾਲ ਛੇਤੀ ਸੱਟ ਹੋ ਜਾਂਦਾ ਹੁੰਦਾ ਜ਼ਖਮ ਜ਼ੁਖਮ ਹੋਇਆ।
ਹਾਂ, ਲੋਕਾਂ ਦੇ ਹੱਥਾਂ ਕਨੀ ਝਾਕੀ ਜਾ ਆ ਕਿ ਜਿੱਥੇ ਦੇਖੀ ਤਵਾ ਭਰਾ ਤੇ ਉੱਥੇ ਨੱਚੀ ਸਾਰੀ ਰਾਤ। ਤੇਰਾ ਤਾਂ ਰਾਜਪਾਲ ਇਹ ਕੰਮ ਹੋਇਆ ਪਿਆ ਹੈ।
ਓਏ ਹੁਣ ਫਿਰ ਜਦੋਂ ਕਰੋਟੀ ਅੜ ਗਏ, ਹੁਣ ਕਰਕੇ ਕੀ ਜੇ ਫਸ ਗਈ ਕਿਸੇ ਤੋਂ ਫਟਕਣ ਗਿਆ।
ਹਾਂ, ਅੱਛਾ ਤੂੰ ਮੈਨੂੰ ਮਰਵਾਉਣਾ ਹੁਣ ਹੈ?
ਤੈਨੂੰ ਕੋਈ ਹੱਥ ਨਹੀਂ ਲਾਉਂਦਾ ਮੇਰੇ ਹੁੰਦੇ, ਤੂੰ ਕਿਉਂ ਟੈਨਸ਼ਨ ਲਈ ਜਾਂਦੀ ਆ ਬਿਨਾਂ ਗੱਲ ਤੋਂ ਦੱਸ?
ਹਾਂ
ਕਿਸੇ ਨੂੰ ਪਤਾ ਹੀ ਨਹੀਂ ਮੈਂ ਕਿੱਥੇ ਆ ਕਿੱਥੇ ਨਹੀਂ, ਜੇ ਤੁਸੀਂ ਦੱਸ ਦੋਗੇ, ਰੌਲਾ ਪਾ ਦੋਗੇ, ਫਿਰ ਤਾਂ ਸਭ ਕੁਝ ਹੀ ਆ ਘਰ ਦਾ ਭੇਤੀ।
ਨਾ, ਇੰਨੇ ਦਿਨ ਹੋ ਗਏ ਤੈਨੂੰ ਇੱਥੇ ਬੈਠੇ ਨੂੰ, ਮੈਂ ਉਦੋਂ ਦਾ ਰੌਲਾ ਪਾਇਆ ਨਾ, ਹੁਣ ਮੈਂ ਰੌਲਾ ਪਾਉਂਗੀ?
ਹਾਂ ਫਿਰ ਤੂੰ ਹੁਣ ਮੈਨੂੰ ਆਇਆ ਨਾ ਕਹਿ ਵੀ ਤੂੰ ਜਾ ਭਾਈ ਕਿਤੇ ਨਾ ਕਿਤੇ, ਕੋਈ ਨਹੀਂ ਮੈਂ ਟਿਕਾਣਾ ਮੂਹਰੇ ਲੱਭੀ ਬੈਠਾਂਗਾ, ਜਾ ਵੜੂੰ ਆਪੇ, ਮੈਨੂੰ ਵੀ ਪਤਾ ਮੈਂ ਬਗਾਨੇ ਘਰੇ ਹੁਣ ਕਿੰਨਾ ਚਿਰ ਬੈਠਾ ਰਹੂੰਗਾ, ਅਗਲਾ ਦੇਖਣ ਵਾਲਾ ਬੁਰਾ ਬਣਾਉਂਦਾ।
ਮੈਂ ਤੈਨੂੰ ਐ ਨਹੀਂ ਕਹਿੰਦੀ ਰਾਜਪਾਲ ਵੀ ਦੋ ਰੋਟੀਆਂ ਖਾਣਾ ਕੋਈ ਗੱਲ ਨਹੀਂ, ਜੇ ਮੇਰੇ ਘਰੇ ਦੋ ਜਣੇ ਹੋਰ ਹੋਣ ਉਹ ਵੀ ਤਾਂ ਖਾਣ, ਰੋਟੀ ਦੀ ਕੋਈ ਗੱਲ ਨਹੀਂ, ਪਰ ਜਿਹੜਾ ਮੈਨੂੰ ਡਰ ਹੈ ਤੈਨੂੰ ਦੱਸਤਾ ਵੀ ਉਹੀ ਡਰ ਹੈ।
ਚੱਲ ਕੋਈ ਨਹੀਂ, ਤੇਰਾ ਡਰ ਵੀ ਚੱਕ ਦੂੰਗਾ ਮੈਂ।
ਆ ਜਾ ਆ ਜਾ ਚਾਚਾ।
ਕਰਦਾ ਮੁੰਡੇ ਨਾਲ ਗੱਲ, ਉਹ ਗੱਡੀ
ਆ ਬਾਹਰ ਜਾ ਨਹੀਂ ਖੜਕਿਆ? ਖੜ ਜਾ ਮੈਂ ਦੇਖਦੀ ਆ, ਤੂੰ ਪੈ ਜਾ ਆਰਾਮ ਨਾਲ।
ਦੇਖ ਨਾ ਮਾੜਾ ਗਵਾਂਢੀਆਂ ਦਾ ਲੱਗਦਾ ਕਿ ਆਪਣੀਆਂ।
ਮੈਨੂੰ ਤਾਂ ਖੜਕਾ ਆਪਣਾ ਹੀ ਸੁਣਿਆ, ਦੇਖ ਕੇ ਆਉਣੀ ਆ ਮੈਂ।
ਦੇਖੀ। ਇਹ ਸਾਲੇ ਦਾ ਹੋਰ ਨਾ ਕੋਈ ਜੱਬ ਹੋ ਜਾਏ ਕਿਤੇ, ਲੈਣੇ ਦੇ ਦੇਣੇ ਪੈ ਜਾਣ।
ਚੱਜ ਨਾਲ ਖੜਕਾ ਕਾਲੇ, ਐ ਨਹੀਂ ਬਾਹਰ ਖੋਲਣਾ, ਬਾਜ ਮਾਰ ਬਾਜ।
ਉਹ ਬਾਈ ਹੈਗਾ ਕੋਈ ਘਰੇ?
ਹੈਂ, ਆਵਾਜ਼ ਤਾਂ ਸੁਣੀ ਸੁਣੀ ਜੀ ਲੱਗਦੀ ਆ, ਮੈਨੂੰ ਲੱਗਦਾ ਮੇਰਾ ਸਾਲਾ ਕਿਤੇ ਕਾਲਾ ਹੀ ਨਾ ਗਿਆ ਹੋਵੇ। ਮਾਰਨਗੇ ਮੇਰੇ ਸਾਲੇ, ਕਾਹਨੂੰ ਛੱਡਦੇ ਆ, ਮਾੜਾ ਜਿਹਾ ਦੇਖ ਕੇ ਟਿਕਾਣਾ ਕੋਈ ਲੁਕਣਾ ਪਊ।
ਕੌਣ ਆ ਗਿਆ ਜ਼ੋਰ ਜ਼ੋਰ ਦੀ ਬਰਕ ਵੇ ਕੀ ਹੈ?
ਅੱਛਾ ਕਿੱਧਰ ਤੁਰੀ ਜਾਂਦੀ ਆ? ਮੈਨੂੰ ਲੱਗਦਾ ਜਾਣ ਪਛਾਣ ਵਾਲੇ ਬੰਦੇ ਮੇਰੇ ਉਹੀ ਆ ਗਏ ਜਿਹਨਾਂ ਨੇ ਕੁੱਟਿਆ ਸੀਗਾ ਕਾਲੇ ਵਰਗੇ।
ਬੂ ਮੈਂ ਮਰ ਗਈ ਵੇ, ਮੈਨੂੰ ਪੁਲਿਸ ਲੈ ਜੂ, ਮੈਂ ਹੁਣ ਕੀ ਕਰੂੰਗੀ, ਕਿੱਧਰ ਜਾਵਾਂ, ਤੂੰ ਤਾਂ ਮੈਨੂੰ ਮਰਵਾਤੀ ਹਾਏ।
ਗੱਲ ਸੁਣ, ਕੋਈ ਨਹੀਂ ਖੜਦਾ, ਤੂੰ ਮਾੜਾ ਤੂੰ ਗੇਟ ਖੋਲ, ਮੈਂ ਤੇ ਬਾਰੀ ਦੇ ਉੱਲੇ ਲੱਗ ਜਾਣਾ ਲੁਕੋ ਕੇ।
ਹਾਂ ਵੇ ਢੋਏ ਜਾਣੇ ਉੱਥੇ ਬਾਹਰ ਲੈ ਕੇ ਉਹ ਸਿੱਧੇ ਤਾਂ ਬਾਹਰ ਅੰਦਰ ਵੜਨਗੇ।
ਗਾਹਾਂ ਲਈ ਨਾ ਤੂੰ ਗੱਲਾਂ ਕਰਦੀ ਕਰਦੀ ਗੱਲਾਂ ਚਲਾ ਕੇ ਗਾਹਾਂ ਆਜੋ ਗਾਹਾਂ ਆਜੋ ਕਰਕੇ।
ਤੂੰ ਮੈਨੂੰ ਪੱਕਾ ਮਰਵਾਵੇਂਗਾ ਹੈ, ਮੇਰੀ ਧੀ ਨੂੰ ਤਾਂ ਤੂੰ ਉਜਾੜਤਾ, ਤੂੰ ਆ ਕਰੋ ਮੈਨੂੰ ਵੀ ਕਢਾਵੇਂਗਾ।
ਮੈਂ ਉਦੋਂ ਨੂੰ ਰਿਸਕ ਹੁਣ ਪਤਾ ਲੱਗ ਜੂ ਬਾਹਰ, ਕਿਉਂ ਐਵੇਂ ਬੋਲੀ ਜਾਂਦੀ ਆ ਬਾਹਲੀ।
ਤੇਰਾ ਬੇੜਾ ਬਹਿ ਜੇ ਵੇ, ਹੁਣ ਕੀ ਕਰਾਂ ਮੈਂ, ਮੈਨੂੰ ਤਾਂ ਡਰ ਲੱਗਦਾ ਬਾਹਰ ਖੋਲਦੀ ਨੂੰ।
ਕਿਰਾਂ ਕਿਰਾਂ ਟਾਕੀ ਖੋਲ ਤੂੰ ਉਹਨੂੰ ਟਾਕੀ ਉੱਲੇ ਲੁਕੋ।
ਹਾਏ
ਉਹ ਖੋਲ ਦਿਓ ਬਾਈ, ਹੈਗਾ ਕੋਈ?
ਕੌਣ ਹੈ ਭਾਈ?
ਭਾਈ ਬਾਹਰ ਖੋਲੋ, ਦੱਸਦੇ ਆ ਤੁਹਾਨੂੰ।
ਉਹ ਭਾਈ ਬਾਹਰ ਤਾਂ ਖੋਲ ਦਿਓ।
ਕੀ ਗੱਲ ਹੈ?
ਅਸੀਂ ਤਾਂ ਜੀ ਨਾ ਆਹ ਬੰਦੇ ਦਾ ਪਤਾ ਕਰਨ ਆਏ ਸੀ। ਆ ਦੇਖਿਓ, ਤੁਸੀਂ ਜਾਣਦੇ ਇਹਨੂੰ?
ਨਾ ਭਾਈ, ਮੈਂ ਨਹੀਂ ਜਾਣਦੀ ਕਿਸੇ ਬੰਦੇ ਨੂੰ। ਇੱਥੇ ਬੰਦਾ ਕਿੱਥੇ ਆ?
ਬੰਦਾ ਇੱਥੇ ਹੀ ਹੋਊਗਾ ਜਦੋਂ ਆਪਾਂ ਨੂੰ ਪੂਰੀ ਸੀਆਈਡੀ ਮਿਲੀ ਹੈ। ਗੱਲ ਮੇਰੀ ਗੱਲ ਸੁਣੋ ਭਾਈ, ਸਾਨੂੰ ਜਿਹੜੀ ਗੱਲ ਸੱਚੀ ਹੈ ਸੱਚੀ ਸੱਚੀ ਗੱਲ ਦੱਸ ਦਿਓ, ਠੀਕ ਹੈ ਨਾ?
ਲੈ ਦੱਸ, ਕੀ ਦੱਸਾਂ ਤੁਹਾਨੂੰ ਸੱਚੀ ਗੱਲ?
ਦੇਖੋ ਜੀ, ਮੇਰੀ ਗੱਲ ਸੁਣੋ, ਕਿਤੇ ਆਏ ਨਾ ਹੋਵੇ ਥਾਣੇ ਦਰਬਾਰੀ ਤੁਸੀਂ ਵੀ ਘੜੀਸੇ ਜਾਵੋ, ਠੀਕ ਆ? ਇਹ ਬੰਦਾ ਫਰਾਡ ਕਰਕੇ ਆਇਆ ਸਾਡੇ ਨਾਲ। ਜੇ ਤੁਹਾਨੂੰ ਪਤਾ ਕਿਸੇ ਗੱਲ ਦਾ ਤਾਂ ਸਾਨੂੰ ਦੱਸ ਦਿਓ।
ਇਹ ਥਾਣੇ ਚੋਂ ਭੱਜਿਆ ਹੋਇਆ ਬੰਦਾ ਇਹ ਬੰਦਾ, ਦੱਸਾਂ ਗੱਲ।
ਭਾਈ ਭੱਜਿਆ ਹੋਊਗਾ, ਮੈਨੂੰ ਕੋਈ ਪਤਾ ਨਹੀਂ। ਇੱਥੇ ਦੱਸ ਸਾਡੇ ਕੋਈ ਬੰਦੇ ਆ ਵੀ ਬੰਦਿਆਂ ਕੋਲੇ ਆ ਗਿਆ?
ਤੇ ਵੀ ਬੀਬੀ ਮੇਰੀ ਗੱਲ ਤਾਂ ਸਾਡੇ ਗੱਲ ਕਾਸ ਤੋਂ ਪਈ ਜਾਂਦੀ ਹੈ, ਇਸ ਤਾਂ ਤੁਹਾਨੂੰ ਸੁਭਾਅ ਕੇ ਗੱਲ ਪੁੱਛਦੇ ਵੀ ਜੇ ਤਾਂ ਤੁਹਾਡੇ ਕੋਲ ਹੈ ਭਾਈ, ਸਾਨੂੰ ਪੱਕੀ ਮੁਖਬਰੀ ਮਿਲੀ ਹੈ ਇੱਥੋਂ ਦੀ, ਠੀਕ ਹੈ ਨਾ?
ਭਾਈ ਹੈ ਨਹੀਂ, ਜਾਓ ਤੁਸੀਂ।
ਆਏ ਕਿ ਭਾਈ ਜੀ ਅਸੀਂ ਹੁਣ ਅਸੀਂ ਘਰ ਦੀ ਤਲਾਸ਼ੀ ਲੈਂਦੇ ਆ।
ਨਾ ਐਂ ਕਿਵੇਂ ਤਲਾਸ਼ੀ ਲੈ ਲਵਾਂਗੇ ਤੁਸੀਂ ਮੇਰੇ ਘਰ ਦੀ?
ਲੈ
ਹੱਦ ਹੋਈ ਪਈ ਹੈ ਤੁਹਾਡੇ ਵਾਲੀ ਤਾਂ।
ਉਹ ਚਾਚਾ ਯਾਰ, ਬੁੜੀਆਂ ਨਾਲ ਕੀ ਮੱਥਾ ਮਾਰਨਾ, ਮੈਂ ਤੈਨੂੰ ਕਹਿਣਾ ਵੀ 2 ਮਿੰਟਾਂ 'ਚ ਮੈਂ ਹੁਣ ਅੰਦਰ ਜਾ ਕੇ ਦੇਖ ਆਉਣਾ।
ਨਾ ਅੰਦਰ ਜਾ ਕੇ ਤੂੰ ਕੀ ਦੇਖਣਾ? ਮੈਂ ਸਰਪੰਚ ਮੈਂਬਰ ਨੂੰ ਲਿਆਉਣੀ ਆ ਭਾਈ, ਫੇਰ ਬੜਿਓ ਮੇਰੇ ਅੰਦਰ।
ਅਸੀਂ ਸਰਪੰਚ ਮੈਂਬਰ ਨੂੰ ਆਪੇ ਦੱਸਿਆ ਹੋਇਆ ਹੀ ਹੈ, ਠੀਕ ਹੈ ਸਾਡਾ ਆਹ ਸਾਡਾ ਨਾ ਕੋਈ ਗੱਲ ਨੀ, ਚੱਲ ਤੂੰ ਚੱਲ ਗਾਹਾਂ ਚੱਲ।
ਕੀ ਦੱਸਿਆ ਹੋਇਆ? ਨਾਲ ਲੈ ਕੇ ਆਓ ਫਿਰ ਚਾਰ ਬੰਦਿਆਂ ਨੂੰ। ਲੈ ਹੱਦ ਹੋਈ ਪਈ ਆ, ਤੂੰ
ਆਏ ਕਿਵੇਂ
ਉਹ
ਅੰਦਰ ਕਿੱਧਰ ਵੜਦਾ?
ਆਏ ਅੰਦਰ ਹੁਣ
ਮਾਤਾ ਮੇਰੀ ਗੱਲ ਸੁਣ, 2 ਮਿੰਟ ਤੂੰ ਖੜਦਾ, ਅਸੀਂ ਦੱਸ ਕੀ ਕੋ ਚੱਕ ਕੇ ਲੈ ਜਾਂਦੇ ਆ।
ਹਾਂ ਲੈ
ਅਸੀਂ ਹੁਣ ਦੇਖਣਾ ਤਾਂ ਹੈਗਾ ਹੀ ਆ।
ਹੈਂ, ਆ ਜਾ ਚਾਚਾ।
ਲੈ ਜਾਣ ਨਹੀਂ ਪਛਾਣ ਨਹੀਂ ਫੇਰ ਤੁਹਾਡੇ ਨਾਲ, ਹੱਦ ਹੋਈ ਪਈ ਆ।
ਜਾਣ ਪਛਾਣ ਨਹੀਂ ਨਾਲੇ ਹੋਰ ਅਸੀਂ ਹੁਣ ਦੇਖਾਂਗੇ। ਚਲੋ ਚੱਲ ਸਾਰਾ ਦੇਖ ਅੱਗੇ। ਹਾਂ ਚੱਲ ਚੱਲ ਚੱਲ, ਇੱਧਰਲੇ ਕਮਰੇ 'ਚ ਦੇਖ, ਪਰਲੇ ਪਾਸੇ ਇੱਧਰ ਦੇਖ।
ਨਾ ਕੀ ਆ ਸਾਡੇ ਘਰੇ, ਕੀ ਮਤਲਬ ਹੈ ਤੁਹਾਡਾ? ਹੈ ਲੈ ਹੱਦ ਹੋਈ ਪਈ ਆ। ਲੈ
ਹਾਂ ਇੱਧਰ ਇੱਧਰ ਆ ਕੇ ਦੇਖ, ਇੱਥੇ ਦੇਖ, ਇੱਥੇ।
ਮੈਂ ਇੱਥੇ ਕੀ ਦੇਖ ਕੀ ਰੱਖੇ ਨੇ?
ਹਾਂ ਕੋਈ ਪਤਾ ਨਹੀਂ ਤੁਹਾਡਾ ਐ ਕਿਵੇਂ ਹੋਗਾ।
ਹਾਂ ਆ ਦੇਖ ਲੈ ਲੋਕੋ, ਆ ਚੋਰ ਆ ਗਏ, ਦੁਨੀਆ ਦੁਨੀਆ ਲੁੱਟਣ ਆ ਗਏ।
ਆ ਗਏ ਚੋਰ।
ਬੂਹਾ ਪੱਟ ਲਈ ਨੀ ਮੈਨੂੰ ਹੈ। ਮੈਂ ਭਾਈ ਤੁਸੀਂ ਕਿੱਧਰ ਪੱਟੀ ਜਾਂਦੇ ਹੋ?
ਮੇਰੀ ਗੱਲ ਸੁਣ ਲੈ, ਬਾਹਰ ਫੱਫੇ ਨਾ ਕੁੱਟ ਬੁੜ ਕੇ ਮੈਂ ਦੱਸਾਂ ਗੱਲ।
ਹਾਂ ਮੈਂ ਲੋਕਾਂ ਨੂੰ ਸੱਦਦੀ ਆ, ਮੈਂ ਰੌਲਾ ਪਾਉਂਦੀ ਆ। ਹਾਂ ਕੀ ਗੱਲ ਹੈ ਤੇਰੀ?
ਹਾਂ ਅਸੀਂ ਗੱਲ ਕਹਿਣੀ ਹੈ ਕਿ ਸਾਨੂੰ ਪੱਕੀ ਮੁਖਬਰੀ ਮਿਲੀ ਹੈ, ਬੰਦਾ ਇੱਥੇ ਵੜੇਗਾ।
ਪੱਕੀ ਮੁਖਬਰੀ ਤੋਂ ਕੱਢ ਕਿਹੜਾ ਕੱਢਦਾ?
ਤੂੰ ਚੱਲ ਅੰਦਰ ਜਾ ਕੇ ਦੇਖ, ਇੱਧਰਲੇ ਪਾਸੇ ਦੇਖ
ਹਾਂ ਮੈਂ ਜੇ ਨਾਲ ਬੰਦਾ ਨਿਕਲ ਥੋੜਾ ਬੜੂ ਕੀ ਆਏ ਦੱਸ ਦੇ।
ਕੀ ਬਣੂਗਾ। ਜਾ ਕਰ ਲੈ, ਜਾ ਕੀ ਕਰਨਾ ਫਿਰ।
ਹਾਂ ਕਰੂੰਗੀ ਮੈਂ ਜਾਂਦੀ ਹਾਂ ਥਾਣੇ।
ਚੱਲ ਥਾਣੇ ਚੱਲ, ਥਾਣੇ ਚੱਲ।
ਹਾਂ
ਗੱਲ ਤਾਂ ਇਹਦੀ ਸਹੀ ਆ, ਅੰਦਰ ਤਾਂ ਕੋਈ ਹੈ ਹੀ ਨਹੀਂ ਹੈ, ਬਾਕੀ ਲੁਕਣ ਨੂੰ ਕੋਈ ਥਾਂ ਨਹੀਂ। ਚਾਰ ਇਹਨਾਂ ਦੇ ਮੰਜੇ ਆ, ਉਹ ਖੜੇ ਕਰੇ ਪਏ ਆ।
ਤੁਹਾਡਾ ਮਤਲਬ ਕੀ ਆ? ਜਿਹੜੇ ਨੇ ਨਾਲੇ ਤੁਹਾਨੂੰ ਕਿਹਾ ਨਾ ਵੀ ਇੱਥੇ ਬੰਦਾ, ਉਹਨੂੰ ਲਿਆਓ ਨਾਲ।
ਉਹ ਸਾਡੀ ਗੱਲ ਤਾਂ
ਉਹ ਮਾਤਾ,
ਹਾਂ
ਸੁਣ ਲੈ ਭਾਈ, ਸਾਡੀ ਗੱਲ ਤਾਂ ਸੁਣ ਲੈ।
ਰੌਲਾ ਪਾਉਣ ਵਾਲੀ ਤਾਂ ਗੱਲ ਹੀ ਨਹੀਂ, ਅਸੀਂ ਦੱਸ ਕੀ ਚੱਕ ਲਿਆ ਸਾਨੂੰ।
ਮੈਂ ਤੁਹਾਡਾ ਕੀ ਪਤਾ ਕੀ ਧਰ ਜੋ ਭਾਈ ਕੱਲੀ ਬੁੱਢੀ ਦੇਖ ਕੇ।
ਕੀ ਧਰ ਜੋ ਕੀ ਮਤਲਬ ਹੋਇਆਗਾ, ਅਸੀਂ ਐਵੇਂ ਤੁਰੇ ਫਿਰਦੇ ਆ।
ਹਾਂ ਕੀ ਪਤਾ ਤੁਸੀਂ ਕੀ ਚੱਕੀ ਫਿਰਦੇ ਹੋ, ਕੌਣ ਹੋ ਤੁਸੀਂ? ਮੈਂ ਕਿਹੜਾ ਤੁਹਾਨੂੰ ਜਾਣਦੀ ਆ?
ਉਹ ਮਾਤਾ, ਜੇ ਤੁਸੀਂ ਕਿਸੇ ਬੰਦੇ ਨੂੰ ਜਾਣਦੇ ਹੋ ਫੇਰ ਹੀ ਸਾਨੂੰ ਸੀਆਈਡੀ ਮਿਲੀ ਆ, ਤੁਹਾਡੇ ਪਿੰਡ ਚੋਂ ਦੱਸਿਆ ਵੀ ਭਾਈ ਉਹ ਮੁੰਡਾ ਇਹਨਾਂ ਦੇ ਘਰੇ ਬੈਠਾ।
ਠੀਕ ਹੈ, ਤੁਹਾਨੂੰ ਦੱਸਤਾ, ਹੁਣ ਬੰਦਾ ਚੱਕ ਲਿਆ।
ਮੇਰੀ ਗੱਲ ਸੁਣੀ, ਪੇਟੀਆਂ ਦੇ ਥੱਲੇ ਵੇਖਿਆ?
ਮੈਂ ਦੇਖ ਲਿਆ, ਮੈਂ ਦੁਬਾਰੇ ਦੇਖ ਲੈਣਾ,
ਆ ਦੇਖ ਲਓ, ਦੇਖ ਲਓ ਮੰਜਿਆਂ ਦੇ ਥੱਲੇ, ਦੇਖ ਲੈ, ਦੇਖ ਲੈ।
ਪੇਟੀਆਂ ਦੇ ਥੱਲੇ ਦੇਖ ਚੱਲ ਕੇ।
ਹਾਂ ਦੇਖ ਲੈ,
ਹਾਂ ਪੇਟੀਆਂ ਥੱਲੇ
ਕੋਈ ਨਹੀਂ ਚਾਚਾ ਇੱਥੇ ਹੈ।
ਕੀ ਸ਼ਰਮ ਲਾਈ ਹੈ ਇਹਨਾਂ ਲੋਕਾਂ ਨੇ। ਹੈ ਜਿੱਧਰ ਅੱਛਾ ਜਰਾ ਵਗ ਜਾ ਤੂੰ ਇੱਥੋਂ, ਚੰਗੀ ਪੱਤ ਲੈ ਕੇ ਹੋਰ ਨਾ ਮੈਂ ਤਾਂ ਸੁਣ ਲਈ, ਰਜਾਈਆਂ ਵਿੱਚ ਬਾੜਦਾ ਨਾਲੇ ਹੋਰ।
ਰਜਾਈਆਂ ਰਜੂੰਗਾ ਥੱਲੇ ਨਾ ਵਾੜਤਾ ਹੋਵੇ। ਵਗ ਜਾ ਵਗ ਜਾ।
ਦੇਖੋ ਜੀ, ਜੇ ਪਤਾ ਲੱਗ ਗਿਆ ਨਾ ਸਾਨੂੰ ਵੀ ਉਹ ਬੰਦਾ ਇੱਥੇ ਸੀ ਜਾਂ ਤੁਸੀਂ ਉਹਦੇ ਤੁਹਾਡਾ ਹੱਥ ਹੋਇਆ ਉਹਨੂੰ ਲੁਕਾਉਣ ਚ, ਫਿਰ ਹਿਸਾਬ ਲਾ ਲਿਓ ਥਾਣੇ 'ਚ ਬਰਾਬਰ ਖਿੱਚਣਗੇ ਤੁਹਾਨੂੰ।
ਬੇ ਕਿਹੜਾ ਬੰਦਾ ਜਾਂ ਥਾਣੇ ਲਗਾ ਦੋ, ਮੈਂ ਜਾਂਦੀ ਹਾਂ ਥਾਣੇ ਤਾਂ ਵੀ ਤੁਸੀਂ ਕੱਲੇ ਬੁੜੀ ਦੇਖ ਕੇ ਬੰਦੇ ਵੜ ਦੋ, ਕੀ ਪਤਾ ਤੁਸੀਂ ਮਗਰ ਕਿਹੜੇ ਬੰਦੇ ਖੜਾ ਰੱਖੇ ਨੇ।
ਅਸੀਂ ਕਿਉਂ ਖੜਾ ਰੱਖਿਆ ਸੀ, ਐਵੇਂ ਤੁਰੇ ਫਿਰਦੇ ਅਸੀਂ ਖਾਨਦਾਨੀ ਬੰਦੇ ਆ, ਚੰਗੇ ਘਰਾਂ ਬਾਰਾਂ ਵਾਲੇ ਬੰਦੇ ਆ ਅਸੀਂ, ਠੀਕ ਹੈ ਨਾ?
ਹਾਂ ਤੇ ਫਿਰ ਇੱਥੇ ਕੀ ਲੈਣ ਆਏ ਹੋ? ਖਾਨਦਾਨੀ ਆ ਤਾਂ।
ਇੱਥੇ ਰਹਿਣ ਆਏ ਆ ਸਾਡਾ।
ਤੇ ਜੇ ਇੱਥੇ ਬੰਦਾ ਸਾਨੂੰ ਸੀਆਈਡੀ ਮਿਲੀ ਫੇਰ ਹੀ ਆਇਆ ਸੀ, ਹੋਰ ਨਹੀਂ ਕਿਸੇ ਦੇ ਘਰੇ ਵੜਦੇ।
ਭਾਈ ਮੈਂ ਤਾਂ ਆਪਦਾ ਟਾਈਮ ਪਾਸ ਕਰਦੇ ਕੰਮ ਧੰਦਾ ਕਰਕੇ, ਮੈਨੂੰ ਕੀ ਲੋੜ ਹੈ ਕਿਸੇ ਬੰਦੇ ਲੁਕਾਉਣ ਦੀ?
ਉਹ ਚਾਚਾ ਕੀ ਮੂੰਹ ਲੱਗਣਾ ਯਾਰ, ਆ ਜਾ ਬਸ
ਹਾਂ ਮੂੰਹ ਲੱਗਣਾ ਹੈ।
ਹਾਂ
ਕਦੇ ਫੇਰ ਸਹੀ।
ਦੇਖ ਲੈ ਮੂੰਹ ਚੱਕ ਕੇ ਅੱਜ ਤਾਂ ਆ ਗਏ ਤੇ ਅੱਜ ਤੋਂ ਬਾਅਦ ਮੇਰੇ ਬਾਹਰ ਚ ਨਾ ਆ ਜਾਓ, ਮੈਂ ਬਹੁਤ ਭੈੜੀ ਕਰੂੰਗੀ ਤੁਹਾਡੇ ਨਾਲ।
ਛੱਡ ਪਰ ਇਹੋ ਜਿਹੀਆਂ ਬੁੜੀਆਂ ਨੂੰ ਲੋੜ ਹੀ ਨਹੀਂ।
ਕਿੱਥੋਂ ਆਏ ਨੇ ਨਿਕਲੇ ਉਧਰ ਲੈ।
ਬੇੜਾ ਬੈਠੀ ਵਾਲੇ ਨਾ ਹੋਣ ਤਾਂ।
ਦੱਸ ਕੀ ਕਰਨਾ ਸੀ, ਭੌਂਕੀ ਜਾਂਦੀ ਆ।
ਉਹੀ ਗੱਲ ਐ, ਐਵੇਂ ਭਕਾਈ ਕਰਾਤੀ।
ਤੁਸੀਂ ਇੱਥੇ ਲੈਣ ਕੀ ਆਏ ਹੋ? ਹਾਂ, ਭੌਂਕੀ ਜਾਂਦੇ ਹਜੇ ਤਾਂ ਬੋਲਦੇ ਪੁੱਠਾ ਸਿੱਧਾ।
ਜਾਣੇ ਆ ਜਾਣੇ ਆ, ਪੁੱਠਾ ਬੋਲਦੇ ਆ ਨਾਲੇ ਹੋਰ।
ਉਜੜੇ ਉਖੜੇ ਨਾ ਹੋਣ, ਆਏ ਪਤਾ ਨਹੀਂ ਕਿੱਥੋਂ ਆਏ ਇਹ। ਆਏ ਸ਼ੁਕਰ ਹੈ ਰੱਬ ਦਾ ਵਾਸਤਾ, ਬੇੜਾ ਬੈਠੀ ਵਾਲੇ ਨੇ ਆਪ ਤਾਂ ਜੇਲ੍ਹ 'ਚ ਜਾਣਾ ਸੀ, ਮੈਨੂੰ ਵੀ ਨਾਲ ਹੀ ਫੜਵਾਉਣਾ ਸੀ। ਮਰ ਗਏ ਸੀ ਅੱਜ ਤਾਂ। ਪਤਾ ਨਹੀਂ ਬੇੜਾ ਬੈਠੀ ਵਾਲਾ ਕਿੱਧਰ ਗਿਆ। ਹਾਏ ਹਾਏ, ਮੇਰਾ ਤਾਂ ਦਿਲ ਹੀ ਕੰਬਣ ਲੱਗ ਗਿਆ। ਮੈਂ ਤਾਂ ਜਾਣ ਕੇ ਕਿ ਉਲਟਾ ਚੋਰ ਕੋਤਵਾਲ ਨੂੰ ਡਾਟੇ, ਮੈਂ ਤਾਂ ਉਹ ਗੱਲ ਕਰੀ ਪਤਾ। ਹਾਏ ਹਾਏ।
ਮੈਨੂੰ ਤਾਂ ਐਂ ਲੱਗਦਾ ਵੀ ਉਹ ਪਹਿਲੀ ਕਿਤੇ ਨਿਕਲ ਨੁਕਲ ਗਿਆ।
ਉਹੀ ਤਾਂ ਪਤਾ ਨਹੀਂ ਲੱਗਿਆ, ਜੇ ਸਾਨੂੰ ਹੈਡੀ ਗੱਲ ਪਤਾ ਲੱਗ ਜਾਂਦੀ ਤਾਂ ਫਿਰ ਅਸੀਂ ਧੌਣ ਨਾ ਨੱਪ ਲੈਂਦੇ ਜਾ ਕੇ। ਮੈਂ ਤਾਂ ਕਾਲੇ ਨੂੰ ਵਾੜਤਾ ਸੀ ਅੰਦਰ, ਮੈਂ ਕਿਹਾ ਕਾਲੇ ਦੇਖ ਲੈ, ਕਰ ਲਾ ਪਤਾ ਸਾਰਾ।
ਸਾਰਾ ਘਰ ਪੱਟਤਾ ਚਾਚੀ ਅਸੀਂ ਹੈ।
ਹਾਂ
ਦੋਨੇ ਤੇਰੇ ਵਾਲੀ ਗੱਲ ਆ, ਪਹਿਲਾਂ ਹੀ ਟੱਪ ਟੁੱਪ ਗਿਆ ਹੋ ਜਾਂਦਾ, ਉਹਨਾਂ ਨੂੰ ਕੋਈ ਬਿੜਕ ਲੱਗ ਗਈ
ਬਿੜਕ ਲੱਗੀ ਹੋਊ ਤਾਂ ਹੀ ਵਗ ਬੁੱਗ ਗਿਆ ਕਿਸੇ ਪਾਸੇ।
ਹੈ।
ਭਾਈ ਮੇਰੀ ਗੱਲ ਸੁਣ, ਇਹ ਤਾਂ ਪੱਕੀ ਗੱਲ ਆ ਵੀ ਬਿੜਕ ਤਾਂ ਲੱਗੀ ਆ ਤਾਂ ਹੀ ਲੰਘ ਗਿਆ ਉਹ, ਨਹੀਂ ਉਹਨੂੰ ਕਿਹੜਾ ਸੁਪਨੇ ਆਉਂਦੇ ਤੇ।
ਉਹ ਛੇਤਮ ਹੀ ਹੋ ਗਿਆ, ਛੇਤਮ ਹੀ ਹੋ ਗਿਆ, ਸਾਨੂੰ ਪਤਾ ਹੀ ਨਹੀਂ ਲੱਗਿਆ ਗਿਆ ਕਿੱਥੇ।
ਹਾਂ
ਬਾਕੀ ਚਾਚਾ ਹੋਰ ਵੀ ਗੱਲ ਆ, ਆਪਾਂ ਵੀ ਥੋੜੇ ਜਿਹੇ ਬੇਸਲੇ ਚੱਲ ਜਾਂਦੇ ਆ। ਇਹ ਕੀ ਪਤਾ ਤੈਨੂੰ ਐਂ ਲੱਗਦਾ ਨਹੀਂ ਵੀ ਸ਼ਿੰਦਰਪਾਲ ਐ ਚੁੱਪ ਬਹਿਣ ਵਾਲੀ ਆ ਹੈ? ਇਹ ਨਹੀਂ ਪਤਾ ਕੋਈ ਆਪਣੇ ਮਗਰੀ ਸੀਆਈਡੀ ਵਾਲਾ ਛੱਡ ਰੱਖਿਆ ਹੋਵੇ ਵੀ ਆਪਾਂ ਜਿਹੜੀ ਕੋਈ ਗੱਲਬਾਤ ਕਰਦੇ ਆ ਉਹ ਪਹਿਲਾਂ ਹੀ ਵੇਖ ਲਾ ਸਾਰਾ ਕੰਮ ਖਰਾਬ ਹੋ ਜਾਂਦਾ। ਕੋਈ ਇੱਕ ਵਾਰੀ ਥੋੜਾ ਹੀ ਹੋਇਆ, ਆਏ ਗੇੜੇ ਆਹੀ ਕੰਮ ਹੁੰਦਾ ਆਪਣੇ ਨਾਲ, ਜਦੋਂ ਨੂੰ ਆਪਾਂ ਪਹੁੰਚਦੇ ਆ ਉਦੋਂ ਨੂੰ ਮੂਹਰਲਾ ਬੰਦਾ ਟਲ ਜਾਂਦਾ।
ਦੇਖ ਇਹ ਤਾਂ ਗੱਲ ਹੈ, ਇੰਨਾ ਤਾਂ ਮੈਨੂੰ ਪਤਾ ਵੀ ਸ਼ਿੰਦਰਪਾਲ ਆ ਜਿਹੜੀ ਉਹ ਐਡੀ ਉਹ ਤਾਂ ਹੈ ਨਹੀਂ ਕੂਲੇ ਘਿਓ ਦੀ ਚੋਪੜੀ ਹੋਈ ਹੈ, ਤੇ ਮੈਨੂੰ ਲੱਗਦਾ ਵੀ ਉਹਨੇ ਆਪਣੇ ਪਿੱਛੇ ਵੀ ਕੋਈ ਨਾ ਕੋਈ ਬੰਦੇ ਛੱਡੇ ਹੋਏ ਆ ਜਿਹੜੇ ਆਪਣੇ ਤੇ ਨਿਗਾਹ ਰੱਖਣ।
ਮੈਨੂੰ ਤਾਂ ਆਪ ਹੀ ਲੱਗੀ ਜਾਂਦਾ, ਮੈਨੂੰ ਤਾਂ ਹੋਰ ਵੀ ਡਰ ਲੱਗੀ ਜਾਂਦਾ
ਬਾਕੀ
ਹਾਂ
ਵੀ ਦੇਖੀ ਵੀ ਤੁਸੀਂ ਕਰ ਵੀ ਦਿਓਗੇ ਉਹ ਕੰਮ ਜਿਹੜਾ ਉਹਨੂੰ ਕਿਹਾ ਕਿ ਕਿਤੇ ਫੇਰ ਉਹੀ ਗੱਲ ਹੋ ਜੇ।
ਬਾਕੀ ਇੱਕੇ ਬੇੜੀ ਦੇ
ਓਹੋ, ਹੁਣ ਤੂੰ ਵੀ ਹਾਂ ਗੱਲਾਂ ਤੇ ਆ ਜਾ, ਹੁਣ ਤੈਨੂੰ ਸਾਡੇ ਤੇ ਵਿਸ਼ਵਾਸ ਨਹੀਂ ਵੀ ਅਸੀਂ ਕੁਝ ਨਹੀਂ ਕਰ ਸਕਦੇ?
ਮੈਨੂੰ ਯਕੀਨ ਤਾਂ ਬਥੇਰਾ ਹੈ, ਪਰ ਹੁਣ ਉਹ ਜਦੋਂ ਉਹ ਨਹੀਂ ਕੰਜਰ ਕਿੱਥੇ ਟਿੱਬੇ ਹੈਗਾ, ਉਹਦਾ ਨਹੀਂ ਪਤਾ ਲੱਗਦਾ।
ਉਹ ਚਾਚੀ ਇਹ ਸਾਰੇ ਇੱਕੋ ਬੇੜੀ ਦੇ ਚੱਟੇ ਬੱਟੇ ਆ ਇਹ, ਠੀਕ ਆ?
ਹਾਂ
ਇਹ ਜਿੰਨੇ ਰਾਜ ਰੂਜਪਾਲ ਵਰਗੇ, ਸਿੰਦਰਪਾਲ ਵਰਗੇ, ਸਾਰੇ ਇਹ ਇੱਕੋ ਜਿਹੇ ਆ, ਠੀਕ ਆ? ਇਹ ਰਲੇ ਵੇ 8-10 ਜਣੇ, ਆਪਾਂ ਸੱਚ ਤੇ ਖੜੇ ਆ 2 ਜਣੇ 4 ਜਣੇ, ਫੇਰ ਵੀ ਹੈ ਆਪਾਂ ਨੂੰ ਦਬਾਉਣ ਨੂੰ ਇਹ ਬਥੇਰੇ ਜਣੇ ਖੜੇ ਆ।
ਨਾਲੇ ਗੱਲ ਪਤਾ ਕੀ ਗੱਲ ਆ, ਭਾਵੇਂ ਜਿੰਨੇ ਮਰਜ਼ੀ ਇਹਨੇ ਖੜੇ ਹੋਣ, ਮੇਰੀ ਗੱਲ ਸੁਣ, ਜੇ ਆਪਾਂ ਨੂੰ ਅੱਜ ਰਾਜਪਾਲ ਨਹੀਂ ਵੀ ਮਿਲਿਆ ਤਾਂ ਇਹਦਾ ਮਤਲਬ ਇਹ ਥੋੜੀ ਆ ਵੀ ਮੁੜ ਕੇ ਸਭ ਕੁਝ ਖਤਮ ਹੀ ਹੋ ਗਿਆ, ਠੀਕ ਆ ਨਾ? ਕੋਈ ਰਾਜਪਾਲ ਤੇ ਨਿਗਾਹ ਰੱਖਣੀ ਆਪਾਂ, ਇਹ ਨਹੀਂ ਆ ਵੀ ਰਾਜਪਾਲ ਤੇ ਨਿਗਾਹ ਨਹੀਂ ਰੱਖਣੀ, ਪਰ ਨਾਲ ਨਾਲ ਆਪਾਂ ਕੰਮ ਦੂਜੇ ਵੀ ਹੋਰ ਪਾਸੇ ਵੀ ਕਰੀ ਜਾਣੇ।
ਬਸ।
ਤੂੰ ਵਕੀਲ ਕੋਲੇ ਵੀ ਜਾ ਕੇ ਆ, ਸਾਰੀ ਗੱਲਬਾਤ ਉੱਧਰ ਵੀ ਕਰਕੇ ਆ।
ਉਹ ਮੈਂ ਫੁੱਫੜ ਨਾਲ ਵੀ ਕਰੂੰਗਾ ਗੱਲ, ਠੀਕ ਆ?
ਹਾਂ
ਉਹ ਫੋਨ ਹੀ ਨਹੀਂ ਚੱਕਦਾ, ਪਤਾ ਨਹੀਂ ਕਿੱਧਰ ਗਿਆ। ਦੇਖ ਲਾ ਸਾਲ ਵੀ ਬਦਲ ਗਿਆ, ਉਹ 24 ਦਾ ਗਿਆ ਪਿਆ, 25 ਚ ਵੀ ਨਹੀਂ ਆਇਆ ਹਜੇ, ਦੇਖ ਲਾ।
ਹੋਰ ਕੀ ਹੈ, ਉਹੀ ਤਾਂ ਗੱਲ ਹੈ।
ਬੇ ਪੁੱਤ ਤੂੰ ਵੀ ਨਾ ਆਪਦੇ ਕਿਸੇ ਯਕੀਨ ਵਾਲੇ ਬੰਦਿਆਂ ਨੂੰ ਕਹਿ ਕੇ ਰੱਖ ਮਾੜੀ ਮੋਟੀ, ਜਿਵੇਂ ਉਹ ਸੀਆਈਡੀ ਸਾਰੀ ਲੈਂਦੀ ਐ ਸਿੰਦਰਪਾਲ, ਠੀਕ ਹੈ ਨਾ, ਆਪਣੇ ਕੋਲ ਨੀ, ਤੂੰ ਵੀ ਰੱਖ ਕੋਈ ਦੋ ਚਾਰ ਬੰਦੇ ਆਏ ਮੂਹਰੇ।
ਉਹ ਚਾਚੀ ਯਕੀਨ ਹੀ ਨਹੀਂ ਹੁੰਦਾ ਕਿਸੇ ਤੇ, ਦੱਸ ਕਿਹਨੂੰ ਰੱਖ ਗਏ ਹੈ? ਅੱਜ ਕੱਲ ਹਰੇਕ ਬਕਾਊ ਆ, ਕਿਸੇ ਮੂਹਰੇ ਮਰਜੀ ਪੈਸਾ ਸੱਟ ਉਹਦੀ ਵਿਕ ਜਾਂਦਾ।
ਇਹ
ਉਹ ਭੱਜੇ ਤਾਂ ਬੜਾ ਸੀ ਆਪਾਂ ਹਨਾ, ਤੇ ਐ ਹਿਸਾਬ ਲਾ ਵੀ ਜੇ ਲੱਭ ਜਾਂਦਾ ਨਾ, ਮੈਂ ਕਹਿੰਦਾ ਉੱਥੇ ਐ ਤਾਂ ਨਹੀਂ ਸੀ ਵੀ ਸੌਖਾ ਤੇ ਉਹ ਸਹੀ ਸਲਾਮਤ ਫੜ ਕੇ ਲਿਆਉਂਦੇ ਉਹਨੂੰ, ਫਿਰ ਤਾਂ ਲੱਤਾਂ ਲੁੱਤਾਂ ਅਸੀਂ ਤੋੜ ਦਿੰਦੇ ਉੱਥੇ।
ਤੇ ਹੋਰ ਫੇਰ ਤਾਂ ਨਜ਼ਾਰਾ ਆ ਜਾਂਦਾ, ਫੇਰ ਤਾਂ ਨਜ਼ਾਰਾ ਆ ਜਾਂਦਾ।
ਹੈ।
ਤੋੜਨੀਆਂ ਹੀ ਬਣਦੀਆਂ ਸੀ ਕੰਜਰ ਦੀਆਂ, ਵੀ ਮੁੜ ਕੇ ਭੱਜ ਤਾਂ ਨਾ ਸਕਦਾ ਕਿਧਰ।
ਉਹ ਬਾਕੀ ਚਾਚੀ ਉਹ ਕਿਹੜਾ ਆਇਆ ਵੀ ਉਹਨੂੰ ਧਰਤੀ ਪਾੜ ਦਿੰਦੀ ਆ, ਅੱਜ ਨਾ ਤਾਂ ਸਵੇਰ ਹੱਥ ਤਾਂ ਉਹਨੇ ਲੱਗ ਹੀ ਜਾਣਾ ਹੈ।
ਹਾਂ
ਬਾਕੀ ਜਿੰਨਾ ਚਿਰ ਉਹਦੇ ਹੱਥ 'ਚ ਪੈਸੇ ਹੁੰਦੇ ਆ ਉਨਾ ਚਿਰ ਹੀ ਆਸੇ-ਪਾਸੇ ਟਲਦਾ ਉਹ, ਕਿੰਨਾ ਕੁ ਚਿਰ ਕਿਤੋਂ ਖਾਈ ਜਾਊਗਾ।
ਹਾਂ, ਨਾਲੇ ਗੱਲ ਪਤਾ ਕੀ ਹੁੰਦੀ ਹੈ ਕਾਲੇ, ਜਦੋਂ ਦੀਵਾ ਬੁਝਦਾ ਨਾ ਉਦੋਂ ਪਹਿਲਾਂ ਬਹੁਤ ਫੜਫੜਾਉਂਦਾ ਉਹ, ਤੇ ਹੁਣ ਉਹੀ ਗੱਲ ਆ ਵੀ ਇਹਦਾ ਬੁਝਣ ਦਾ ਟਾਈਮ ਆਇਆ ਹੋਇਆ, ਤੇ ਉਵੇਂ ਜੇਕਰ ਸ਼ਿੰਦਰਪਾਲ ਪੂਰੀ ਫੜਫੜਾ ਰਹੀ ਹੈ ਤੇ ਨਾਲ ਉਹਦੇ ਜਿੰਨੇ ਵੀ ਨਾਲ ਦੇ ਹੈਗੇ ਨੇ ਉਹ ਵੀ ਫੜਫੜਾ ਰਹੇ ਨੇ।
ਹਾਂ ਬਸ ਇਹੀ ਗੱਲ ਆ ਬਸ।
ਤੇ ਤੂੰ ਇਹ ਦੇਖੀ ਵੀ ਜਦੋਂ ਬੱਤੀ ਨੇ ਬੁਝਣਾ ਨਾ, ਇਹਨਾਂ ਦਾ ਸਫਾਇਆ ਹੋ ਜਾਣਾ ਉਦੋਂ।
ਬਾਕੀ ਇੱਕ ਗੱਲ ਦਾ ਹੌਸਲਾ ਆਪਾਂ ਨੂੰ ਵੀ ਇਹਨਾਂ ਨੂੰ ਖੌਫ ਤਾਂ ਹੈਗਾ ਨਾ ਆਪਣਾ ਹੈ।
ਖੌਫ ਆ, ਤਾਂ ਹੀ ਤਾਂ ਗੱਲ।
ਹਾਂ ਭੱਜੇ ਤਾਂ ਫਿਰਦੇ ਇਹਨਾਂ ਨੂੰ ਐਂ ਪਤਾ ਵੀ ਐ ਨਹੀਂ ਪਤਾ ਕੀ ਕਰਦੇ ਨੇ।
ਉਹ ਬੁੜੀ ਨੇ ਸਾਡੇ ਪੈਰ ਹੀ ਨਹੀਂ ਲੱਗਣ ਦਿੱਤੇ, ਬੁੜੀ ਸਾਡੇ ਗਲ ਅਸੀਂ ਤਾਂ ਬਸ ਸਮਝ ਲੈ ਵੀ ਇਸ ਤਾਂ ਉੱਤੋਂ ਦੀ ਪੈ ਗਏ ਉਸ ਬੁੜੀ ਤੇ।
ਅੱਛਾ, ਕੀ ਕੀ ਬੋਲਦੀ ਤੀ ਉਹ?
ਹਾਂ, ਬਥੇਰਾ ਕੁਛ ਬੋਲੀ ਉਹ ਤਾਂ ਕਹਿੰਦੀ ਮੈਂ ਕਿਤੇ ਥਾਣੇ ਜਾਨੀ ਆ, ਥਾਣੇ ਸਾਦੀ ਪੁਲਿਸ ਸਾਦੀਆਂ, ਲੋਕਾਂ ਨੂੰ ਰੌਲਾ ਪਾਉਣ ਲੱਗ ਗਈ, ਆਏ ਆ ਗਏ, ਆਏ ਘੇਰ ਲਿਆ ਉਹਨੂੰ।
ਬਥੇਰਾ ਹਿੱਕ ਕੁੱਟੇ ਪੱਟ ਕੁੱਟੇ, ਉਹ ਸਾਡੇ ਚੋਰ ਵੜ ਗਏ, ਸਾਡੇ ਫਲਾਨੇ ਵੜ ਗਏ
ਹਾਂ
ਆ ਜਨਾਨੀਆਂ ਨੂੰ ਪੁਲਸਾਂ ਬਥੇਰੀਆਂ ਸੱਦਣੀਆਂ ਆਉਂਦੀਆਂ ਨੇ ਹੈ।
ਹੈ। ਉਹ ਚਾਚੀ ਜਿਹੜਾ ਬੰਦਾ ਝੂਠਾ ਹੁੰਦਾ ਹੈ, ਉਹ ਕਹਿੰਦੇ ਹੁੰਦੇ ਮਾੜੇ ਬੰਦੇ ਦਾ ਕੀ ਹੁੰਦਾ, ਮਾੜੇ ਬੰਦੇ ਦਾ ਹਥਿਆਰ ਡਲਾ ਹੁੰਦਾ ਜਾਂ ਰੌਲਾ ਹੁੰਦਾ ਹੈ।
ਹਾਂ,
ਉਹ ਰੌਲਾ ਪਾ ਕੇ ਸੱਚੀ ਬਣਦੀ ਸੀ, ਐ ਸੱਚਾ ਥੋੜਾ ਹੀ ਬਣਿਆ ਜਾਂਦਾ ਹੁੰਦਾ।
ਉਹੀ ਤਾਂ ਗੱਲ ਹੈ, ਆਹੀਂ ਤਾਂ ਮੈਂ ਸੋਚਦਾ ਸੀ। ਚੱਲ ਹੁਣ
ਬਾਕੀ ਚੱਲ ਕੋਈ ਨਹੀਂ, ਚੱਲ ਚਾਚਾ ਤੂੰ ਫਿਕਰ ਨਾ ਕਰ, ਇੱਕ ਦਿਨ ਤਾਂ ਹੱਥ ਲੱਗ ਹੀ ਜਾਊ। ਚੱਲ ਮੈਂ ਵੀ ਚੱਲਦਾ ਹੁਣ।
ਉਹ ਨਹੀਂ, ਤੂੰ ਮੇਰੀ ਗੱਲ ਸੁਣ, ਚਾਹ ਚੂਹ ਤਾਂ ਧਰ ਲਾ।
ਤੂੰ ਚਾਹ ਪਾਣੀ ਪੀ ਕੇ ਜਾਈਂ ਪੁੱਤ, ਲੈ ਕਿਵੇਂ ਜਾਂਦਾ ਸੋਹਣਾ ਲੱਗਦਾ ਨਾ ਪਹਿਲਾਂ ਪੀਤਾ ਕੁਛ।
ਓਏ ਚਾਚੀ ਮੇਰੀ ਗੱਲ ਤਾਂ ਹੁਣ ਲਾ, ਘਰੇ ਭੂਆ ਵੀ ਇਕੱਲੀ ਆ ਤੇ ਉਧਰੋਂ ਹਰਪ੍ਰੀਤ ਦਾ ਤੈਨੂੰ ਪਤਾ ਹੀ ਆ, ਕੋਈ ਕੰਮ ਧੰਦਾ ਨਾ ਹੋਵੇ, ਐ ਨਹੀਂ ਪਤਾ ਉਹ ਫੋਨ ਵੀ ਨਹੀਂ ਕਰਦੀਆਂ। ਹਰਪ੍ਰੀਤ ਦਾ ਤੈਨੂੰ ਪਤਾ ਢਿੱਲ ਮੱਠ ਹੋ ਜਾਂਦੀ ਆ ਉਹਦੀ ਹੈ।
ਨਾ, ਇਹ ਤਾਂ ਗੱਲ ਹੈ। ਫਿਰ ਮੈਂ ਐ ਕਰਦਾ, ਦੁੱਧ ਪਾ ਦਿੰਦਾ ਫਿਰ ਡੋਲੂ ਚ ਹੈ,
ਉਹ ਬਸ ਵਾ ਚਾਚਾ ਕੋਈ ਚੱਕਰ ਹੀ ਨਹੀਂ ਮੈਂ ਕਿਹਾ ਹੈ। ਚੱਲ ਕੋਈ ਨਹੀਂ ਬਾਕੀ ਉਹ ਨਹੀਂ ਲੈ ਦੱਸ,
ਮੁੜ ਕੇ ਐ ਨਾ ਆਖੀ ਵੀ ਚਾਚੇ ਨੇ ਸਾਨੂੰ ਜਮਾਂ ਹੀ ਖਾਲੀ ਮੋੜ ਤਾ ਤੇ ਮੁੜ ਕੇ ਹੈ।
ਨਾਲੇ ਕਾਲੇ ਮੇਰੀ ਗੱਲ ਸੁਣ ਪੁੱਤ, ਜੇ ਭੂਆ ਨੇ ਮਾੜਾ ਮੋਟਾ ਪਿੰਡ ਪੁੰਡ ਨੂੰ ਜਾਣਾ ਹੋਵੇ ਤਾਂ ਮੇਰੇ ਵਰਗੀ ਲਾਜੂਗੀ, ਕੋਈ ਗੱਲ ਨਹੀਂ।
ਬਗਾਨਾ ਘਰ ਥੋੜਾ ਹੀ ਆਪਦਾ ਘਰ ਆ। ਓਏ ਨਹੀਂ ਚਾਚੀ ਐ ਤਾਂ ਕੰਮ ਵਾਲੀ ਰੱਖ ਲਈ ਇੱਕ, ਮਨਿੰਦਰ
ਹਾਂ, ਦੱਸ ਦੀ ਤੂੰ, ਇਹ ਆ ਜੂਗੀ 2 ਦਿਨ।
ਅੱਛਾ
ਲਿਆਈ ਸੀ ਤੁਹਾਡੇ ਨਾਲ ਹੋਈ ਹੂ ਗੱਲ ਮਨਿੰਦਰ ਦੀ ਕਿ ਹੋਈ ਨਹੀਂ?
ਨਹੀਂ, ਐ ਤਾਂ ਮੈਨੂੰ ਦੱਸਿਆ ਸੀ ਵੀ ਕੰਮ ਵਾਲੀ ਰੱਖੀ ਹੈਗੀ, ਵੀ ਐ ਮੈਨੂੰ ਐ ਨਹੀਂ ਪਤਾ ਸੀਗਾ ਵੀ ਮਨਿੰਦਰ ਨੇ ਵੀ ਕੌਣ ਹੈ ਕਿਵੇਂ ਕੁਛ ਐ ਨਹੀਂ ਗੱਲਬਾਤ ਹੋਈ।
ਓਏ ਆਹੋ ਜਾਣਦੀ ਤਾਂ ਉਹ ਵੀ ਨਹੀਂ ਸੀ, ਉਹ ਕਹਿੰਦੀ ਇੱਕ ਸਾਡੇ ਆਈ ਸੀ।
ਬੇ ਪੁੱਤ ਦੇਖ ਕੇ ਰੱਖਿਓ ਚੰਗਾ, ਪਤਾ ਪੁੱਤਾ ਨਹੀਂ ਹੁੰਦਾ ਕੰਮ ਕੁੰਮ ਵਾਲੀਆਂ ਦਾ ਆਪਦਾ।
ਉਹ ਨਹੀਂ ਚਾਚੀ ਹਾਂ ਆਹੋ
ਉਹ ਨਹੀਂ, ਉਹਨੇ ਦੇਖ ਪਰਖ ਕੇ ਰੱਖੀ, ਕਹਿੰਦੀ ਗਰੀਬੜੀ ਜੀ ਹੈ ਕੋਈ।
ਅੱਛਾ
ਬਾਕੀ ਤੈਨੂੰ ਪਤਾ ਹੀ ਆ ਮਨਿੰਦਰ ਨੂੰ ਤਾਂ ਕਿਹੜਾ ਕੋਈ ਇੰਨਾ ਹੈ ਨਹੀਂ ਹਨਾ ਵੀ ਕੋਈ ਗੱਲ ਉਹਦੇ ਵੀ ਆਪਾਂ ਐ ਕਹਦੇ
ਹਾਂ ਹਾਂ,
ਉਹ ਤਾਂ ਹੈ।
ਕੋਈ ਸ਼ਹਿਰੀ ਜਾਣਦੀ ਨਹੀਂ ਹੈ।
ਸ਼ਹਿਰ ਹੀ ਨਹੀਂ ਜਾਣਦੀ। ਹਾਂ
ਮੈਂ ਆਪ ਉਹਨੂੰ ਕਹਿਤਾ ਸੀ, ਮੈਂ ਕਿਹਾ ਵੀ ਭਾਈ ਤੇਰੇ ਆਈਡੀ ਪ੍ਰੂਫ ਦੇ ਦੀ ਸਾਨੂੰ
ਅੱਛਾ
ਆ ਬਸ ਠੀਕ ਹੈ, ਠੀਕ ਹੈ, ਬਸ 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 ਬਸ, ਫੇਰ ਨਹੀਂ
ਹੈ। ਹਾਂ ਜਦੋਂ ਆਪਣੇ ਕੋਲ ਆਈਡੀ ਪ੍ਰੂਫ ਹੈਗੇ ਆ ਫੇਰ ਆਪਾਂ ਨੂੰ ਡਰ ਨਹੀਂ ਕੋਈ।
ਉਹ ਤਾਂ ਠੀਕ ਆ ਪੁੱਤ, ਪਰ ਫੇਰ ਵੀ ਆਪਾਂ ਕਹਿੰਦੇ ਨਹੀਂ ਹੁੰਦੇ ਹੈਗੇ ਵੀ ਦੁੱਧ ਦਾ ਫੂਕਿਆ ਲੱਸੀ ਨੂੰ ਵੀ ਫੂਕਾ ਮਾਰ ਮਾਰ ਪੀਂਦਾ, ਉਹ ਕੰਮ ਹੁੰਦੇ ਹੁੰਦੇ ਨੇ।
ਕੋਈ ਡਰ, ਫੇਰ ਬਾਲ ਨਹੀਂ। ਓਏ ਐ ਤਾਂ ਫਿਰ ਸਾਰੀ ਦੁਨੀਆ ਹੀ ਐ ਪਈ ਐ, ਫਿਰ ਵਿਸ਼ਵਾਸ ਕਰਾਂਗੇ ਵੀ ਕਿਹਦੇ ਤੇ ਹੈ।
ਬਸ ਜਿਹੜੇ ਪਰਦੇਸੀ ਆਉਂਦੇ ਆ ਹੈ ਉਹਨਾਂ ਨੂੰ ਵੀ ਤਾਂ ਆਪਾਂ ਕੰਮਾਂ ਤੇ ਰੱਖਦੇ ਹੀ ਆ, ਉਹਨਾਂ ਤੇ ਆਪਾਂ ਪਰਦੇਸੀਆਂ ਤੇ ਵੀ ਯਕੀਨ ਕਰ ਲੈਂਦੇ ਆ ਤੇ ਉਹ ਤਾਂ ਫੇਰ ਵੀ ਪੰਜਾਬੀ ਆ ਹੈ।
ਹਾਂ, ਉਹੀ ਤਾਂ ਗੱਲ ਹੈ।
ਚੱਲ
ਚੱਲ ਕੋਈ ਨਾ,
ਚੱਲ ਕੋਈ ਨੀ ਕਾਲੇ, ਚੰਗਾ ਚੰਗਾ ਪੁੱਤ।
ਕੋਈ ਨਹੀਂ, ਚੰਗਾ ਚਾਚਾ, ਹਾਂ ਚੰਗਾ ਚਾਚੀ, ਹਾਂ
ਚੰਗਾ ਚੰਗਾ ਪੁੱਤ, ਜਿਉਂਦਾ ਵਸਦਾ ਰਹਿ।
ਆ ਲੈ ਆ ਪਾਥੀਆਂ ਦੀ ਕੀ ਕਰੀ ਜਾਂਦੀ ਚੱਕਰੇ ਜਿਹੜੇ ਕੁਹ ਕਰਕੇ।
ਚੰਗਾ ਚੱਲ ਫਿਰ ਚੱਲਦਾ ਮੈਂ।
ਇਹ ਅੱਜ ਤਾਂ ਬਚ ਗਈ, ਇਹਦਾ ਬੇੜਾ ਬਹਿ ਜੇ, ਮੈਨੂੰ ਵੀ ਮਰਵਾਤੀ ਸੀ ਨਪੁੱਤਿਆਂ ਦੇ, ਪਤਾ ਨਹੀਂ ਕਿੱਥੋਂ ਆਏ ਕਿੱਥੋਂ ਨਹੀਂ। ਹੋ ਹੋ, ਹੁਣ ਮੈਂ ਕਹਿ ਦੂੰਗੀ ਜੇ ਆ ਗਿਆ ਦੁਬਾਰੇ ਮੇਰੇ ਘਰੋਂ ਨਾ ਵੜੇ, ਬਾਹਰ ਲਾਇਆ ਆਉਣੀ ਆ। ਹਾਏ ਇਹਦਾ ਬੇੜਾ ਬਈ ਆ ਤੁਰਿਆ ਆਉਂਦਾ ਇਹ ਤਾਂ। ਵੇ ਉਤਰਿਆ ਤੇਰਾ ਬਹਿ ਜਾ ਬੇੜਾ, ਤੂੰ ਮੈਨੂੰ ਫੇਰ ਮਰਵਾਵੇਂਗਾ।
ਉਹ ਕੀ ਹੋ ਗਿਆ?
ਵੇ ਉਹ ਤਾਂ ਐਡੇ ਸੀ ਉੱਠਾ ਉੱਠਾ ਜਿੱਡੇ ਐਡੇ, ਇੱਕ ਤਾਂ ਐਡਾ ਹੱਟਾ ਕੱਟਾ ਗਏ ਭਜਾ ਤੇ ਮੈਂ ਤਾਂ।
ਨਹੀਂ ਗਏ? ਅੱਜ ਤਾਂ ਭਾਵੇਂ ਦੇ ਯਾਰ ਦੀ ਮੌਤ ਜਮਾ ਕੋਲੋਂ ਮੁੜੀ ਆ।
ਮੌਤ ਤੂੰ ਮੈਨੂੰ ਵੀ ਮਰਵਾਵੇਂਗਾ ਹੈ? ਮੈਂ ਤਾਂ ਆਖਿਆ ਕਿਤੇ ਤੈਨੂੰ ਰਾਹ 'ਚ ਹੀ ਮਾਰਤਾ, ਤੂੰ ਫੇਰ ਸਾਬਤਾ ਹੀ ਆ ਗਿਆ ਮੇਰੇ ਕੋਲੇ।
ਓਏ ਐ ਕਿੱਥੇ ਨੇੜੇ ਹੱਥ ਲਾ ਲੈਣਗੇ ਹੁਣ, ਉਹ ਤਾਂ ਪਹਿਲਾਂ ਹੀ ਸੀਗਾ ਪਿੱਠ ਤੇ ਵਾਰ ਕਰ ਗਏ, ਜੇ ਮੈਨੂੰ ਕਿਤੇ ਲਲਕਾਰ ਕੇ ਆਉਂਦੇ ਫੇਰ ਨਹੀਂ ਸੀ ਫੜਿਆ ਜਾਂਦਾ ਇਹਨਾਂ ਤੋਂ ਮੈਂ।
ਤੂੰ ਹੁਣ ਐਂ ਕਰ, ਇੱਥੋਂ ਤਿੱਤਰ ਪੰਜ ਹੋ ਚੱਲ, ਡੰਡੀ ਰਗੜ।
ਉਹ ਮੈਂ ਐਂ ਕਹਿਣਾ ਤੈਨੂੰ ਕਰਾਂ ਮਾੜਾ ਮੋਟਾ ਪੈਸੇ ਟਕੇ ਦਾ ਮੈਨੂੰ ਜੁਗਾੜ ਕਰ ਲੈਂਦੇ, ਫਿਰ ਉਹ ਤੋਂ ਬਾਅਦ ਹੀ ਨਿਕਲੂੰਗਾ। ਐ ਹੁਣ ਠੰਡ ਹੈਗੀ ਆ, ਕਿਹੜੇ ਪਾਸੇ ਬੈਠੂ ਜਾ ਕੇ ਦੱਸ।
ਭਾਈ ਮੈਨੂੰ ਨਹੀਂ ਪਤਾ, ਆ ਬੰਨੇ ਤੇਰੇ ਮੂਹਰੇ ਹੱਥ ਹੈ।
ਬੁਲਬੁਲ ਨੂੰ ਕਹਿ ਦੇਣਾ ਇਹ ਦੇ ਦੂਗੀ 2-3 ਹਜ਼ਾਰ ਰੁਪਈਆ, ਤਾਂ ਮੇਰਾ ਫੋਨ ਵੀ ਪਤਾ ਨੀ।
ਉਹ ਤਾਂ ਸ਼ੁਕਰ ਹੈ ਤੂੰ ਬਾਜ ਪਛਾਣ ਲਈ ਹੈ, ਤੈਨੂੰ ਮੈਂ ਲੁਕੋਤਾ, ਤੂੰ ਨਿਕਲ ਗਿਆ। ਤੇ ਮੈਨੂੰ ਮੈਂ ਕਿਹੜਾ ਜਾਣਦੀ ਸੀ ਉਹਨਾਂ ਨੂੰ।
ਉਹ ਮੈਨੂੰ ਪਤਾ ਸੀ ਨਾ ਬਾਜ ਬਾਹਲੀ ਉੱਚੀ ਇੱਕ ਦੀ ਬੋਤੇ ਜੇ ਦੀ, ਮੈਨੂੰ ਪਤਾ ਪਹਿਲਾਂ ਪਤਾ ਲੱਗ ਗਿਆ।
ਹਾਂ ਹਾਂ, ਹੋਰ ਐਡੇ ਐਡੇ ਸਾਰੇ ਕਿਤੇ ਪੇਟੀਆਂ ਥੱਲੇ, ਮੰਜਿਆਂ ਥੱਲੇ ਸਾਰੇ। ਉਹ ਬੋਲਦਾ ਢਿੱਡੇ ਜਿਹਾ, ਕਹਿੰਦਾ ਰਜਾਈਆਂ ਵਿੱਚ ਨਾ ਹੋਵੇ।
ਆਂਟੀ ਤੂੰ ਗਲਤੀ ਕੀਤੀ ਆ, ਅੰਦਰ ਕਿਵੇਂ ਵੜ ਜੂ ਕੋਈ ਤਲਾਸ਼ੀ ਲੈਣ ਆਪਣੇ ਘਰੇ ਦੱਸੋ, ਸੀਆਈ ਵਾਲੇ ਆ।
ਓਹੋ ਮੇਰੀ ਗੱਲ ਸੀਆਈ ਵਾਲੇ ਨਹੀਂ, ਗਾਲਾਂ ਤਾਂ ਮੈਂ ਬਥੇਰੀਆਂ ਦਿੱਤੀਆਂ, ਫਿਰ ਆਪਾਂ ਤਾਂ ਸੱਚੇ ਸੀ। ਇੱਕ ਵਾਰ ਮੈਂ ਸੱਚੀ ਹੋ ਗਈ, ਜੇ ਉਹਨਾਂ ਨੂੰ ਅੰਦਰ ਨਾ ਵੜਨ ਦਿੰਦੀ, ਉਹਨਾਂ ਦੇ ਮਨ 'ਚ ਐ ਹੁੰਦਾ ਵੀ ਵਾਕਈ ਇੱਥੇ ਬੰਦਾ ਲੁਕਿਆ, ਕੀ ਪਤਾ ਕਿਹਨੇ ਉਹ ਕੀਤੀ ਸੀ, ਆਈਡੀ ਦਿੱਤੀ ਹੈ।
ਬਾਕੀ ਦੂਜੀ ਗੱਲ ਐ ਵੀ ਹੋ ਗਿਆ, ਤੂੰ ਉਹਨਾਂ ਨੂੰ ਗਾਹਾਂ ਲਈ ਮੈਂ ਹੌਲੀ ਦਿਨ ਰਿਸਕ ਗਿਆ ਜੀ ਇੱਥੇ ਅੰਦਰ ਅੰਦਰ ਫਸ ਗਏ ਸੀ।
ਰਿਸਕ ਗਿਆ ਤੇ ਹੋਰ ਤਾਂ ਹੀ ਤਾਂ ਮੈਂ ਤੈਨੂੰ ਹੱਥ ਮਾਰਤਾ ਸੀ ਵੀ ਟੱਪ ਜਾ।
ਮੇਰਾ ਤਾਂ ਫੋਨ ਫਾਨ ਡਿੱਗ ਪਿਆ, ਤੇਰੇ ਫੋਨ ਤੋਂ ਲਾ ਦੇ ਮਾੜਾ ਜਿਹਾ ਬੁਲਬੁਲ ਨੂੰ ਫੋਨ ਹੈਗਾ ਫੋਨ ਤੇਰਾ?
ਨਾ ਵੀ ਉਹ ਉੱਥੇ ਪਿਆ ਮੇਰਾ ਫੋਨ, ਲਿਆਉਣੀ ਆ। ਮੇਰਾ ਫੋਨ ਤਾਂ ਆਪ ਰਾਹ 'ਚ ਡਿੱਗ ਪੈਸੇ ਲੈ ਕੇ ਆਉਣੀ ਆ।
ਐਂ ਦੇ ਯਾਰ ਦਾ ਫੋਨ ਹੀ ਗਿਆ ਲੱਖ ਰੁਪਏ ਦਾ ਯਾਰ, ਐ ਨਹੀਂ ਪਤਾ ਕਿੱਥੇ ਡਿੱਗਿਆ ਹੋਊ ਭੱਜਦਾ ਦਾ। ਇੱਕ ਕੰਡਾ ਨਿਕਲਦਾ ਨਹੀਂ, ਨਵਾਂ ਹੋਰ ਵੱਜਦਾ। ਕੀ ਹੱਲ ਕਰਕੇ, ਕਿਸਮਤ ਹੀ ਨਹੀਂ ਸਾਥ ਦੇ ਰਹੀ ਯਾਰ, ਬੈਰੀ ਬਣ ਗਈ ਕਿਸਮਤ।
ਉਹ ਤੇਰੇ ਯਾਦ ਹੈ ਤਾਂ ਉਹੀ ਲਾ ਲਾ ਨੰਬਰ, ਹੁਣ ਘੰਟਾ ਭਾਲਣ ਤੇ ਲਾਵੇਂਗਾ।
ਆਏ ਹੁਣ ਤੂੰ ਕੁਛ ਭਰੀ ਬੈਠੀ ਹੋਵੇਂਗੀ ਨਾਂ ਨੂੰ ਨਾ।
ਬੇ ਭਰੀ ਪੂਰੀ ਮੈਂ ਨਹੀਂ ਪਤਾ ਨਹੀਂ ਹੁਣ ਕਿੱਧਰ ਕਿੱਧਰ ਗਿਆ, ਤੂੰ ਲਾ ਲਾ ਜੇ ਤੇਰੇ ਯਾਦ ਹੈ ਤਾਂ।
ਹੁਣ ਐ ਮੇਰੇ ਯਾਦ ਮੈਂ ਕਿਹੜਾ ਰੱਟਾ ਲਾਈ ਬੈਠਾ ਦੱਸਾਂ। ਇੱਕ ਮਿੰਟ, ਸੇਵ ਨਹੀਂ ਕੀਤਾ?
ਨਾ ਨਾ, ਸੇਵ ਸੂਬ ਕਿੱਥੇ ਕੀਤਾ ਮੈਂ, ਉਹੀ ਕਰਕੇ ਗਈ ਸੀ, ਮੈਨੂੰ ਕਿਹੜੇ ਸੇਵ ਕਰਨੇ ਆਉਂਦੇ ਐ।
ਅਰੇ ਫੇਰ ਨਹੀਂ ਹੁੰਦਾ, ਨਹੀਂ ਬਸ ਰਹਿਣ ਦੇ। ਤੇਰੇ ਕੋਲ ਆਪਦੀ ਕੁੜੀ ਦਾ ਨੰਬਰ ਹੀ ਨਹੀਂ, ਹੋਰ ਕਿਹਦਾ ਉਹ, ਕਮਾਲ ਦੀ ਗੱਲ ਆ।
ਮੈਂ ਭਾਈ ਉਹ ਅੰਗਰੇਜ਼ੀ ਜੀ ਮੈਨੂੰ ਆਉਂਦੀ ਨਹੀਂ। ਹਾਂ
ਪੰਜਾਬੀ ਚ ਵੀ ਹੁੰਦਾ ਜਾਂ ਪੰਜਾਬੀ ਚ ਭਰ ਲਾ।
ਪਤਾ ਨਹੀਂ ਭਾਈ, ਮੈਨੂੰ ਤਾਂ ਤੂੰ ਦੁਖੀ ਕਰ ਲਿਆ, ਨਾਲੇ ਉਹਨੇ ਤੇ ਨਾਲੇ ਤੂੰ ਹੈਂ ਤਪਾ ਲਈ।
ਆਂਟੀ ਮੁੰਡਾ
ਮੈਂ ਤਾਂ ਅੱਜ ਮਰਵਾਤੀ ਸੀ। ਨਾਲੇ ਤਾਂ ਇੱਥੇ ਲੋਕ ਜਲੂਸ ਦੇਖਦੇ, ਆਂਢ ਗੁਆਂਢ ਕੀ ਕਹਿੰਦੇ ਵੀ ਪਤਾ ਨਹੀਂ ਕੌਣ ਬੰਦਾ ਜਿਹੜਾ ਇਹਨੇ ਵਾੜ ਰੱਖਿਆ ਹੈ। ਮੇਰੇ ਧੌਲੇ ਝਾਟਿਆਂ 'ਚ ਖੇਹ ਪਾਉਂਦਾ ਸੀ ਤੂੰ।
ਉਹ ਜਦੋਂ ਮੈਂ ਇੱਥੋਂ ਬਾਹਰ ਨਹੀਂ ਨਿਕਲ ਕੇ ਗਿਆ, ਆਂਟੀ ਗੁਆਂਢੀ ਤਾਂ ਉਦੋਂ ਵੀ ਖੜੇ ਸੀ, ਇਹਨਾਂ ਨੂੰ ਆਇਆ ਹੋਇਆ ਵੀ ਕਿਤੇ ਲੜਾਈ ਤਕੜੀ ਹੋ ਗਈ।
ਹਾਂ, ਬੂ ਮੈਂ ਮਰ ਗਈ, ਖੜੇ ਸੀ।
ਆ ਇਹਨਾਂ ਦੇ ਪੱਥਰ ਨਹੀਂ ਲਾਈ ਜਾਂਦਾ ਇੱਧਰ ਸਾਹਮਣੇ ਘਰੇ, ਉਹ ਆ ਗਿਆ ਇੱਥੇ ਮੂੰਹ ਸਿੱਟੀ ਖੜਾ ਗੇਟ 'ਚ, ਕਹਿੰਦਾ ਵੀ ਸੱਚੀ ਲੜ
ਹਾਂ ਹਾਂ, ਬੂ ਮੈਂ ਮਰ ਗਈ, ਕੀ ਕਹਿਣਗੇ ਹੁਣ ਮੈਨੂੰ?
ਭੈਣ ਦੇ ਯਾਰ, ਇੰਨਾ ਡਬਾ ਯਾਰ ਰੌਲਾ ਪਾਉਂਦੀ ਕੀ ਗੱਲਬਾਤ ਹੁੰਦੀ ਆ? ਬੰਦਾ ਭਾਲਣਾ, ਬੰਦਾ ਆਸਤੇ ਆਸਤੇ ਆਉਂਦਾ, ਕਿਸੇ ਬੰਦੇ ਨੂੰ ਮੁਲਾਜ਼ਮ ਨੂੰ ਨਾਲ ਲੈ ਕੇ ਆਉਂਦਾ, ਆਪ ਹੀ ਤੁਰੇ ਫਿਰਦੇ ਆ ਮੂਹਰੇ ਜੱਜ ਬਣੇ। ਮੈਨੂੰ ਤਾਂ ਇਹਨਾਂ ਦੀ ਨਹੀਂ ਸਮਝ ਆਉਂਦੀ, ਭਾਲ ਲਿਆ ਫਿਰ।
ਹੁਣ ਆਂਢ ਗੁਆਂਢ ਪੁੱਛਣਗੇ, ਮੈਂ ਕੀ ਕਹੂੰਗੀ? ਤੂੰ ਤਾਂ ਮੈਨੂੰ ਜਮੀ ਮਰਵਾਤਾ, ਮੂੰਹ ਦਿਖਾਉਣ ਜੋਗਾ ਨਹੀਂ ਰੱਖਿਆ।
ਉਹ ਕੋਈ ਨਹੀਂ ਪੁੱਛਦਾ ਪਾਛਦਾ ਇੱਥੇ, ਤੂੰ ਚੁੱਪ ਕਰਕੇ ਕਹਿ ਨਹੀਂ ਕਿ ਭਾਈ ਸਾਡਾ ਥੋੜਾ ਜਿਹਾ ਰਿਸ਼ਤੇਦਾਰੀ ਚ ਰੌਲਾ ਸੀਗਾ, ਉਹ ਆਏ ਸੀ ਰਿਸ਼ਤੇਦਾਰ, ਹੋਰ ਦੱਸ ਕੀ ਕਰਨਗੇ।
ਹਾਂ, ਹੁਣ ਤਾਂ ਮੈਂ ਕੋਈ ਗੱਲ ਬਣਾ ਕੇ ਦੱਸੂਗੀ ਅਗਲਿਆਂ ਨੂੰ, ਤੂੰ ਤਾਂ ਜਿਹੜਾ ਕੁਝ ਨਹੀਂ ਕਰਾਉਣਾ ਸੀ ਕਰਾਤਾ।
ਮੁੰਡਾ ਆਈ ਜਾਂਦਾ ਨੇੜੇ ਆ ਗਿਆ ਬਠਿੰਡੇ ਦੇ, ਮੈਂ ਤਾਂ ਉਹਦੇ ਨਾਲ ਗੱਡੀ ਚੜ੍ਹ ਜੂੰ। ਜੇ ਬੁਲਬੁਲ ਦਾ ਨੰਬਰ ਹੈਗਾ ਤਾਂ ਲਾ ਦੇ, 3-4 ਹਜ਼ਾਰ ਰੁਪਇਆ ਫੜ ਲੈਂਦੇ ਮੈਨੂੰ, ਜੇ ਤੇਰੇ ਕੋਲ ਹੈਗਾ ਤੂੰ ਦੇ ਦੇ।
ਮੇਰੇ ਕੋਲੇ ਹੈ ਨਹੀਂ ਭਾਈ।
ਆਹ ਪੰਗਾ ਹੀ ਹੋ ਗਿਆ ਫਿਰ, ਕੀ ਹੱਲ ਕਰੀਏ ਹੁਣ?
ਹਾਂ, ਕਿਸੇ ਤੋਂ ਤੂੰ ਹੋਰ ਮੰਗਵਾ ਲੈ।
ਫੋਨ ਹੈ ਨਹੀਂ, ਫੋਨ ਪਤਾ ਨਹੀਂ ਕਿੱਥੇ ਡਿੱਗ ਪਿਆ ਸਿਆਪਾ।
ਐਂ ਕਿੱਥੇ ਡੇਗ ਲਿਆ, ਤੈਨੂੰ ਪਤਾ ਨਹੀਂ ਲੱਗਿਆ ਭੱਜਦਾ ਸਿੱਟ ਗਿਆ।
ਹੁਣ ਮੈਂ ਤਾਂ ਐ ਹੋ ਗਿਆ ਵਾ, ਕੁੜਤਾ ਨਹੀਂ ਲੱਗਣ ਦਿੱਤਾ ਨਾਲ।
ਤੂੰ ਤਾਂ ਜਿੰਨੇ ਕੰਮ ਕਰਦਾ ਨਾ ਖਰਾਬ ਹੀ ਕਰਦਾ, ਅੱਜ ਤੱਕ ਕੋਈ ਚੱਜ ਦਾ ਕੰਮ ਕਰਿਆ ਜ਼ਿੰਦਗੀ 'ਚ? ਐਂ ਦੱਸ ਦੇ ਵੀ ਮੈਂ ਆਹ ਇੱਕ ਕੰਮ ਕੀਤਾ।
ਕੋਈ ਗੱਲ ਨਹੀਂ, ਦੋਵਾਂ ਚੰਗੇ ਹੋਣਗੇ, ਮਾੜੇ ਜਿਹੜੇ ਹੋਣੇ ਸੀ ਹੋਣੇ ਹੋ ਗਏ, ਨਵਾਂ ਸਾਲ ਚੜ ਗਿਆ ਅੱਜ, ਦੋਵਾਂ ਚੰਗੇ ਹੀ ਕਰਨੇ ਆ।
ਹਾਂ ਭਾਈ ਮੈਂ ਤਾਂ ਕਹਿੰਦੀ ਆ ਨਵਾਂ ਸਾਲ ਚੜ ਗਿਆ, ਚੱਲ ਸੁੱਖ ਸ਼ਾਂਤੀ ਦਾ ਤੇਰੇ ਤੇ ਚੜੇ, ਚੰਗੇ ਕੰਮ ਹੋਣ ਤੇਰੇ, ਮੈਂ ਨਹੀਂ ਕਹਿੰਦੀ ਵੀ ਕੋਈ ਮਾੜਾ ਕੰਮ ਹੋਵੇ, ਪਰ ਦੀਂਦੇ ਨਹੀਂ ਤੇਰੇ ਲੱਛਣ।
ਹਾਂ ਚੱਲ ਨਹੀਂ ਨਹੀਂ, ਅੱਜ ਤੋਂ ਸਾਰੇ ਸੁੱਧ ਹੋਣਗੇ ਕੰਮ, ਜਿਹੜੇ ਪੁੱਠੇ ਹੋਣੇ ਸੀ ਹੋ ਗਏ। ਤੂੰ ਮੈਂ ਟੰਗੂ ਦੇਖੀ ਕਿੱਲਿਆਂ ਦੇ ਕਿੱਲੋ ਟੰਗੂਗਾ। ਆ ਗਏ ਨਾ ਇੱਥੇ ਪਤਾ ਲੱਗ ਕਿਸੇ ਨਹੀਂ।
ਤੂੰ ਤਾਂ ਜਦੋਂ ਟੰਗੇਂਗਾ ਟੰਗੇਂਗਾ, ਤੂੰ ਮੈਨੂੰ ਟੰਗਾਤਾ ਸੀ।
ਹਰਪ੍ਰੀਤ, ਇੱਕ ਗੱਲ ਨਹੀਂ ਸਮਝ ਆਉਂਦੀ ਉਹਨਾਂ ਨੂੰ, ਐਂ ਕੀ ਪਤਾ ਲੱਗਿਆ ਵੀ ਮੈਂ ਇੱਥੇ ਆ?
ਉਹ ਕਹਿੰਦਾ ਕਿਸੇ ਨੇ ਦੱਸਿਆ।
ਉਹ ਬੰਦੇ ਦਾ ਤਾਂ ਪਤਾ ਕਰਨਾ ਸੀ, ਤੂੰ ਨਾ ਪੁੱਛਣਾ ਸੀ ਵੀ ਕਿਹਨੇ ਦੱਸਿਆ ਮੇਰੇ ਸਾਲੇ ਦੀਆਂ ਤੋੜਾਂ ਲੱਤਾਂ
ਮੈਂ ਕਿਹਾ ਸੀ, ਮੈਂ ਹੁਣ ਕਿਹਾ ਜਾਂਦਿਆਂ ਨੂੰ ਵੀ ਕਿਹਾ, ਮੈਂ ਕਿਹਾ ਜਿਹੜੇ ਨੇ ਤੁਹਾਨੂੰ ਕਿਹਾ ਨਾ ਉਹਨੂੰ ਨਾਲ ਲਿਆਓ। ਮੈਂ ਕਿਹਾ ਪਹਿਲਾਂ ਵੀ ਮੈਂ ਕਿਹਾ, ਮੈਂ ਕਿਹਾ ਨਾਲ ਲੈ ਕੇ ਆਓ।
ਜੇ। ਹਾਂ, ਮਾੜਾ ਜਿਹਾ ਬੰਦਾ ਜੇ ਬੰਦਾ ਸਾਹਮਣੇ ਆ ਜਾਏ ਸਾਰਿਆਂ ਨੂੰ ਪਹਿਲਾਂ ਉਸ ਦੇ ਹੀ ਕੁੱਟੂ ਚੂਰਮਾ।
ਮੈਂ ਕਿਹਾ ਸੀ, ਤਾਂ ਹੀ ਤਾਂ ਕਹਿੰਦੇ ਕੋਈ ਨਾ ਵਿੜਕ ਤਾਂ ਕੱਢਾਂਗੇ ਵੀ ਕਿਹਨੇ ਕਿਹਾ ਕਿਹਨੇ ਨਹੀਂ, ਪਤਾ ਤਾਂ ਲਾਉਣਾ ਚਾਹੀਦਾ ਹੈ ਵੀ ਕਿਹਨੇ ਕਿਹਾ।
ਐਂ ਤਾਂ ਵੀ ਬਰਬਾਦ ਬਾਹਲੇ ਤੇਜ਼ ਆ ਲੋਕ, 10-20 ਹਜ਼ਾਰ ਚ ਵਿਕ ਜਾਂਦਾ ਅੱਜ ਕੱਲ ਬੰਦਾ। ਐਂ ਕਹਿੰਦੇ ਆ, ਮੈਂ ਦੱਸਦਾ ਤੈਨੂੰ, ਲੈ ਪੈਸੇ ਦੇ, ਹਜੇ ਤਾਂ ਜਾਨ ਬਚ ਗਈ। ਚੱਲ ਮੈਂ ਤਾਂ ਅੰਦਰ ਅੰਦਰ ਬਹਿਣਾ ਮੈਂ 10 ਮਿੰਟ, ਠੰਡ ਚੜ ਗਈ ਮੈਨੂੰ ਤਾਂ, ਮੈਂ ਤਾਂ ਭੈਣ
ਨਹੀਂ ਤੂੰ ਤਾਂ ਬਾਹਰ ਵੀ ਨਹੀਂ ਗਿਆ। ਹਾਏ ਵੇ ਵੇ ਫੇਰ ਤੂੰ ਮੈਂ ਜੁਬੜਾਈਆਂ 'ਚ ਵੜਦਾ ਹੈ।
ਹੋਰ।
ਉਜੜਿਆ ਉਖੜਿਆ ਇਹ ਮਰਵਾਊਗਾ ਮੈਨੂੰ, ਇਹਨੂੰ ਕਿਵੇਂ ਕੱਢਾਂ? ਉਹਦਾ ਬੇੜਾ ਬਹਿ ਜੇ ਬੁਲਬੁਲ ਜੀ ਦਾ, ਕਿੱਥੋਂ ਦੱਦ ਲਾਤਾ ਇੱਥੇ ਲਿਆ ਕੇ ਮੇਰੇ ਤੇ। ਹੈਂ, ਕੰਜਰੀ ਨੂੰ ਬਥੇਰਾ ਸਮਝਾਇਆ ਸੀ ਉਹਨੂੰ, ਉਹ ਕਿਹੜਾ ਇੱਕ ਮੰਨਦੀ ਐ। ਮੈਂ ਤਾਂ ਸਿਆਪਾ ਕਰਨਾ ਪਊਗਾ।
ਬੇਕਾਲੇ ਲੱਗਿਆ ਕੁਛ ਪਤਾ ਰਾਜਪਾਲ ਦਾ?
ਉਹ ਭੂਆ ਕੁਛ ਨਹੀਂ ਲੱਗਿਆ, ਗਏ ਸੀ ਸਮਾਂ ਉੱਤੋਂ ਸਾਡੇ ਤਾਂ ਗਿਆਂ ਦੇ ਬੁਲਬੁਲ ਦੀ ਮਾਂ ਗਲ ਪੈ ਗਈ ਹੈ, ਸੌ ਸੌ ਕੁਛ ਬੋਲੀ। ਮੈਂ ਤਾਂ ਐ ਡਰ ਲੱਗੀ ਜਾਂਦਾ ਕੋਈ ਊਣਾ ਝੂਠੀਆਂ ਤੂੰ ਤਾਂ ਲਾ ਦੇ ਆਪਣੇ ਤੇ।
ਲੈ ਹੋਰ ਭਾਈ, ਇਹ ਤਾਂ ਹੈ, ਨਾਲੇ ਉਹਦਾ ਕਿਹੜਾ ਮੂੰਹ ਫੜ ਲੈਣਾ ਹੈ, ਬੋਲਦੀ ਬਹੁਤ ਹੈਗੀ।
ਉਹੀ ਤਾਂ ਗੱਲ ਆ, ਉਧਰੋਂ ਫੁੱਫੜ ਦਾ ਨਹੀਂ ਪਤਾ ਕਿੱਧਰ ਗਿਆ, ਸਾਰੀ ਗੱਲ ਘੀਂਗੇ ਪੈਂਦੀ ਫਿਰਦੀ ਆ। ਹੈ
ਉਹ ਤਾਂ ਆਪ ਰੁੜ ਜਾਣਾ, ਜਿੱਥੇ ਵਗ ਜਾਂਦਾ ਉੱਥੇ ਹੀ ਬਹਿ ਜਾਂਦਾ ਜਾ ਕੇ। ਤੂੰ ਉਹਨੂੰ ਫੋਨ ਲਾ ਕੇ ਖਬਰ ਮਰਨਾ ਚੱਕੀ ਲਵੇ ਫੋਨ।
ਉਹ ਕੀ ਫੋਨ ਲਾ ਭੂਆ, ਤੜਕੇ ਦੇ ਕੈ ਫੋਨ ਲਾ ਲਏ, ਪਹਿਲਾਂ ਤਾਂ ਚੱਕਿਆ ਨਹੀਂ, ਇੱਕ ਵਾਰੀ ਹੋਰ ਦੇਖ ਲੈਣਾ। ਉਧਰੋਂ ਮੈਂ ਤਾਂ ਗੁੱਸਾ ਆਈ ਜਾਂਦਾ ਹੈਗਾ ਹੈ।
ਗੁੱਸਾ ਕੀ ਉਹ ਤੇ ਕਰਨਾ ਹੈਗਾ ਇਹ ਜੇ ਤੇ।
ਚੱਕ ਲਿਆ ਭੂਆ, ਚੱਕ ਲਿਆ। ਉਹ ਸੱਸੀ ਗੱਲ ਫੁੱਫੜਾ, ਕਾਲਾ ਬੋਲਦਾ।
ਉਹ ਸਤਿ ਸ੍ਰੀ ਅਕਾਲ, ਹੋਰ ਕਾਲੇ ਲੋਟਾ ਮੱਡਾ।
ਉਹ ਮੈਂ ਤਾਂ ਲੋਟ ਆ। ਉਹ ਸਾਹਿਬ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਸਾਲ ਵੀ ਬਦਲ ਗਿਆ ਹੁਣ ਤਾਂ ਘਰ ਨੂੰ ਪਾਲਾ ਚੱਲੇ।
ਮੈਂ ਕਹਿੰਦਾ ਜਮਾਂ ਫਿਕਰ ਨਾ ਕਰ, ਸਾਲ ਬਦਲ ਗਿਆ, ਲੋਕ ਨਹੀਂ ਬਦਲੇ।
ਉਹ ਲੋਕ ਵੀ ਬਦਲ ਜਾਣਗੇ, ਤੂੰ ਐਂ ਦੇਖ ਲਈ। ਮੈਂ ਤੈਨੂੰ ਐਂ ਕਹਿਣਾ ਵੀ ਕਿਹੜੇ ਜੁਗੜੇ ਹੋ ਗਏ ਤੈਨੂੰ ਗਏ ਨੂੰ, ਕਿੱਧਰ ਗਿਆ ਵਿਆ, ਸਾਨੂੰ ਦੱਸ ਤਾਂ ਦੇ, ਫੋਨ ਸੱਲਾ ਦਾ ਚੱਕ ਲੈ ਸਾਡਾ।
ਐ ਮੈਂ ਹਜੇ ਕਿਸੇ ਵਾਰਦਾਤ ਦੀ ਆ, ਮੈਂ ਤਾਂ ਮਾਂ ਦਾ ਪੁੱਤਾ ਤੰਗਲੀ ਲੈ ਰੱਖੀ ਆ, ਸਬੂਤ ਤੇ ਸਬੂਤ ਇਕੱਠਾ ਕਰੀ ਜਾਂਦਾ।
ਉਹ ਫੁੱਫੜਾ ਗੱਲਾਂ ਹੀ ਆ ਤੇਰੀਆਂ ਵੀ, ਕੁਛ ਹੱਥ ਨਹੀਂ ਪੱਲੇ ਨਹੀਂ ਲੱਗਦਾ ਯਾਰ ਕਿਹੜੇ ਵੇਲਿਆਂ ਦਾ। ਮੈਨੂੰ ਤਾਂ ਐਂ ਲੱਗਦਾ ਤੂੰ ਧਰਨੇ ਤੇ ਬੈਠਾ ਯਾਰ ਜਾ ਕੇ, ਹੈਂ ਇੱਥੋਂ ਟਲ ਗਿਆ।
ਕਾਹਨੂੰ ਧਰਨਾ ਵੀ ਜ਼ਰੂਰੀ ਹੈ ਮਤਲਬ ਫਿਰ ਹੁਣ ਉਧਰ ਵੀ ਜਾਣਾ ਪੈਂਦਾ। ਹੁਣ ਮੇਰੀ ਗੱਲ ਸੁਣ, ਪਿੰਡ 'ਚ ਮਿਲ ਜਾਂਦੇ ਨੇ ਬੰਦੇ, ਆਪਾਂ ਸਾਰੇ ਸਬੂਤ ਇਕੱਠੇ ਕਰੀ ਜਾਂਦੇ ਆ, ਦੋ ਚਾਰ ਰਹਿ ਗਏ ਬੰਦੇ, ਇੱਕ ਨੂੰ ਮਿਲ ਕੇ ਮੈਂ ਬਸ 5-7 ਦਿਨਾਂ ਤੇ ਐ ਨਹੀਂ ਪਤਾ ਕੱਲ ਪਰਸੋਂ ਥਾਈ ਤੇਰੇ ਕੋਲੇ ਪਹੁੰਚੂ, ਜ਼ਰੂਰ ਪਹੁੰਚੂ।
ਆਹ ਦੇਖ ਲੈ
ਬੇ ਮਰਨਾ ਕਦੇ ਉਹੀ ਨਾ ਮਰਨ ਵਰਤ ਤੇ ਪਈ ਜੀ ਕਿਤੇ।
ਹੈਂ।
ਆ ਕਿੱਥੇ ਇਹਦੇ ਨਾਲ ਕਰਾਈ ਗੱਲ, ਕਰਾਈ ਲੈ ਨਾਲ, ਇਹਦੇ ਨਾਲ ਗੱਲ ਕਰਾ।
ਉਹ ਕੀ ਗੱਲ ਕਰਾ ਫੁੱਫੜਾ ਯਾਰ, ਇਹਦੇ ਨਾਲ ਲੜ ਪਏਗਾ ਤੂੰ।
ਇਹਦੇ ਨਾਲ ਤੂੰ ਗੱਲ ਤਾਂ ਕਰਾ ਇਹਦੇ ਨਾਲ।
ਉਹ ਲੈ ਇਹਦੇ ਨਾਲ ਕਰ ਲੈ ਗੱਲ।
ਹੈਲੋ।
ਨਹੀਂ, ਮੈਂ ਬੋਲਦਾ।
ਹਾਂ ਹਾਂ, ਦੱਸ ਵੇ ਕੀ ਕਹਿਣਾ ਹੈ?
ਭੈਣ ਦੇ ਖਸਮਾਂ ਦੀ, ਕੋਈ ਫੋਨ ਨਹੀਂ ਕਰਿਆ, ਪੱਪਾ ਨਹੀਂ ਕਰਿਆ, ਮੇਰੇ ਥਾਲ ਦੀ ਕਹਾ ਰਾਜੀ ਹੈ ਤੂੰ, ਤੇਰਾ ਹੱਕ ਨਹੀਂ ਬਣਦਾ ਫੋਨ ਕਰਨ ਦਾ।
ਬੇ ਰੁੜ ਜਾਣਾ, ਤੂੰ ਫੋਨ ਚੱਕੇ ਵੀ ਹਜ਼ਾਰ ਦਾ ਤੈਨੂੰ ਫੋਨ ਲਵਾਤਾ ਮੁੰਡੇ ਤੋਂ।
ਹਾਂ, ਤੂੰ ਆਪਣੇ ਫੋਨ ਤੋਂ ਕਿਉਂ ਨਹੀਂ ਲਾਉਂਦੀ ਫੋਨ?
ਚੁੱਲ੍ਹੇ 'ਚ ਬਹਿਣਾ ਪਤਾ ਨਹੀਂ। ਬੇ ਮੇਰਾ ਤਾਂ ਫੋਨ ਹੀ ਖਰਾਬ ਹੋਇਆ ਪਿਆ।
ਹਾਂ, ਮੇਰੇ ਥਾਲ ਦੀ ਖਾ ਖਾ ਸਾਗ ਇੱਥੇ ਧੁੰਨੀ ਕਰ ਲਈ ਉਹ ਹਰੀ ਮੇਰਾ ਮੁੜ ਕੇ ਆਵਾਜਾਈ ਲੈਤੀ ਮੁੜ ਕੇ ਮੇਰੀ ਦੁਬਾਰੇ।
ਬੇ ਰੁੜ ਜਾਣਾ, ਤੂੰ ਨਿਕਲਿਆ ਕਿਉਂ ਆ ਘਰੋਂ? ਘਰੇ ਤਾਂ ਮਰ ਜਾ ਕੇ ਤੇ ਡੀਕਦੇ ਹੱਥਾਂ ਤੜਕੇ ਵੀ ਹੁਣ ਵੀ ਆਇਆ, ਹੁਣ ਵੀ ਆਇਆ।
ਹਾਂ, ਮੈਂ ਆਉਂਗਾ, ਮੈਂ ਕੋਈ ਕੰਮ ਕਰ ਰਿਹਾ, ਤੂੰ ਪਰਦੇ ਵਾਲੀ ਗੱਲ ਆ, ਤੇਰੀ ਗੱਲ ਨਹੀਂ ਬਚਣੀ। ਕਾਲੇ ਨੂੰ ਮੈਂ ਸਾਰੀ ਗੱਲ ਦੱਸਦੀ, ਮੈਂ ਆਉਂਗਾ ਬਸ।
ਬਸ ਆਹੀ ਕਹਿਣੀ ਆ ਮੈਂ, ਕੋਈ ਕੰਮ ਚੱਜ ਦਾ ਕਰਕੇ ਆਈ ਘਰੇ।
ਆਹੋ, ਕਾਲੇ ਨਾਲ ਗੱਲ ਕਰਾਂ ਮੜੀ।
ਲੈ।
ਉਹ ਫੁੱਫੜਾ, ਮੈਂ ਤਾਂ ਤੈਨੂੰ ਐਂ ਕਹਿਣਾ, ਜਿੱਦੇ ਦੀ ਭੂਆ ਆਈ ਆ ਉਦੇ ਦਾ ਤੂੰ ਨਿਕਲਿਆ, ਕਿਤੇ ਊਂ ਤਾਂ ਨਹੀਂ ਕਿਤੇ ਭੂਆ ਤੋਂ ਡਰਦਾ ਹੀ ਟਲ ਗਿਆ ਹੋਵੇਂ।
ਇਹ ਤੋਂ ਕੀ ਛੜੇ ਆਣ ਤੋਂ ਮੈਂ ਡਰੂ? ਮਾਰ ਮਾਰ ਮੁੱਕੇ ਦਾ ਮੂੰਹ ਫੇਰ ਦੂੰ, ਇਹ ਤੋਂ ਨਹੀਂ ਮੈਂ ਡਰਦਾ। ਮੰਨ ਲਾ ਮੈਂ ਜਿਹੜੀ ਕੰਮ ਦੀ ਗੱਲ ਕਰਨ ਗਿਆ, ਮੈਂ ਉੱਧਰ ਗਿਆ ਹੋਇਆ, ਕਾਗਜ਼ ਪੱਤਰ ਇਕੱਠਾ ਕਰੀ ਜਾਣਾ, ਵਕੀਲਾਂ ਨਾਲ ਸਾਰਿਆਂ ਨਾਲ ਗੱਲ ਕਰ ਲਈ, ਸਮਝ।
ਚੱਲ ਨਹੀਂ, ਤੂੰ ਹੁਣ ਮੈਨੂੰ ਐਂ ਦੱਸ ਵੀ ਜਿਹੜਾ ਗਾਂਹ ਬੰਦੇ ਨੇ ਮਿਲਣਾ ਸੀ ਉਹ ਤੈਨੂੰ ਕੋਈ ਮਿਲਿਆ ਕਿ ਮਿਲਿਆ ਨਹੀਂ?
ਹਾਂ, ਬੰਦੇ ਸਾਰੇ ਮੁਲਾਕਾਤਾਂ ਮੇਰੀਆਂ ਹੋਈ ਜਾਂਦੀਆਂ ਨੇ, ਮੈਂ ਮਿਲੀ ਜਾਂਦਾ ਵਾਰਤਾਲਾਪ ਕਰਕੇ, ਇੱਕ ਬੰਦਾ ਰਹਿ ਗਿਆ, ਉਹ ਕੱਲ ਸਵੇਰ ਚ ਮਿਲ ਜੇ ਬਸ, ਫਿਰ ਉਤੋਂ ਮਿਲਣ ਤੋਂ ਬਾਅਦ ਮਿਲਣ ਸਾਰੀ ਮੈਂ ਤੇਰੇ ਕੋਲੇ ਪਹੁੰਚੂ ਚੰਦ ਮਿੰਟਾਂ ਚ।
ਅੱਛਾ, ਉਹ ਫੁੱਫੜਾ ਦੇਖ ਲੈ ਯਾਰ, ਮੈਂ ਤਾਂ ਤੈਨੂੰ ਐਂ ਕਹਿਣਾ ਵੀ ਮਾੜਾ ਜਿਹਾ ਜਲਦੀ ਕਰ, ਕਿਤੇ ਆਪਣੀ ਗੱਲ ਨਾ ਲੌਂਕ ਜੇ, ਉਦੋਂ ਨੂੰ ਗਾਂਹ 100 ਹੱਲ ਕੱਢ ਲੈਣਗੇ ਉਹ।
ਨਹੀਂ, ਕਾਹਨੂੰ ਲਮਕਦੀ ਹੈ ਗੱਲ, ਮੈਂ ਤਾਂ ਹੀ ਤਾਂ ਛੱਡੀ ਹੋਈ ਹੈ ਸੀਆਈਡੀ ਦੀ, ਆਪਣੇ ਵਾਲੀ ਤੋਪ ਛੱਡੀ ਹੋਈ ਹੈ ਸੀਆਈਡੀ ਦੇ ਇਸੇ ਕੰਮ ਦੀ।
ਤੂੰ ਬਾੜੀ ਨਾ ਪਕਾਈ ਮਾਰਿਆ ਕਰ, ਮੈਂ ਸਿੱਧੀ ਗੱਲ ਕਰ ਰਿਹਾ ਕਰ ਜਵਾਕਾਂ ਨਾਲ।
ਹਾਂ, ਮੈਂ ਤੇਰਾ ਮੂੰਹ ਘੁੱਟ ਦੂੰ ਇੱਥੇ ਆ ਕੇ, ਮੈਂ ਤੈਨੂੰ ਦੱਸਾਂ ਗੱਲ।
ਉਹ ਫੁੱਫੜਾ ਮੇਰੀ ਗੱਲ ਸੁਣ, ਉਹ ਯਾਰ ਤੂੰ ਤਾਂ ਝੇਡਾਂ 'ਚ ਗੱਲ ਪਾ ਲੈਣਾ, ਤੂੰ ਤਾਂ ਸਾਰਾ ਦਿਨ ਹੁਣ ਉੱਥੇ ਵੀ ਭੂਆ ਨੂੰ ਝੇਡਾਂ ਕਰੀ ਜਾਂਦਾ, ਇੱਥੇ ਵੀ ਮੈਂ ਤੇਰੇ ਨਾਲ ਵੇਖ ਲਾ।
ਹਾਂ, ਤੇ ਏਡਾਂ ਨੂੰ ਗਾਉਂ ਇਹਦੇ ਨਾਲ ਮੇਰੀ ਮੱਤ ਨਹੀਂ ਮਿਲਦੀ ਜਾਂ ਛੜੀ ਹੋਈ ਨਾਲ ਤੇ ਇਹ ਅਸਲ ਇਹ ਆ ਗਈ, ਮੈਂ ਤਾਂ ਨਹੀਂ ਆਉਂਦਾ।
ਉਹ ਸਾਰੀ ਉਮਰ ਇਹਦੇ ਨਾਲ ਕੱਢ ਲਈ, ਹੁਣ ਤੇਰੀ ਮੱਤ ਨਹੀਂ ਮਿਲਦੀ ਯਾਰ।
ਵਾਹ,
ਉਹ ਬੇਅਕਲ, ਇਹਨੂੰ ਬੋਲਣ ਦੀ ਅਕਲ ਨਹੀਂ ਹੈਗੀ ਬਈ, ਇਹਦਾ ਬੋਲਣ ਦੀ ਅਕਲ ਨਹੀਂ ਹੈਗੀ ਤੀਵੀਂ ਨੂੰ, ਮੈਂ ਤੈਨੂੰ ਦੱਸਾਂ।
ਲੈ ਦੇਖ ਲੈ।
ਉਹ ਚੱਲ ਕੋਈ ਨਹੀਂ, ਹੁਣ ਤੂੰ ਚੱਲ ਫੁੱਫੜਾ ਮਾੜਾ ਜਿਹਾ ਹਿੰਮਤ ਨਾ ਮਾਰ, ਗੇੜਾ ਗਾਂਹ ਪਛਾਣ ਵਾਲੇ ਪੈਸੇ ਧੇਲੇ ਦੇ ਦੇਗੇ ਵਕੀਲ ਨੂੰ, ਹੋਰ ਆਏ ਨਹੀਂ ਪਤਾ ਉਹ ਬੰਨ ਲੈਣ ਵਕੀਲ ਨੂੰ ਪੈਸੇ ਦੇ ਕੇ।
ਹਾਂ, ਮੇਰੀ ਗੱਲ ਸੁਣ। ਉਹ ਨਹੀਂ ਨਹੀਂ, ਮੇਰੀ ਗੱਲ ਸੁਣ, ਆਪਣੇ ਲਾਡੀ ਕੇ ਨੂੰ ਭੇਜ ਦੇ, ਮੇਰੇ ਵਾਲੀ ਨੂੰ, ਤੇਰੀ ਭੂਆ ਨੂੰ ਭੇਜ ਦੀ, ਕੀ ਪਤਾ ਇਹ ਜੀ ਤਾਂ ਉੱਤੀ ਬਹਿ ਜੇ ਮੇਰੇ ਛਾਲੇ ਦੀ ਤੇ ਹੋਰ ਇਹਦਾ ਦਲੀਆ ਕੱਢ ਦੂ ਜੇ ਕੇਰਾਂ ਬਹਿ ਗਈ, ਵਜਨ ਤਾਂ ਦੇਖ ਲੈ ਕਿੰਨਾ ਹੈ ਚੁੰਗੜੀ ਚ।
ਹਾਂ, ਉਹ ਕਾਨ ਦੇਖ ਲੈ ਭੂਆ, ਹੈਂ ਪੁੱਠੀਆਂ ਗੱਲਾਂ ਹੈਂ।
ਬੇਅਕਲ ਨਾਲ ਬੋਲ ਪਿਆ ਕਰ ਤੂੰ।
ਓਏ ਐਂ ਤਾਂ ਇਹ ਜਾ ਕੇ ਆਈ ਸੀ ਉਧਰ, ਹੈਂ ਬੋਲੇ ਨਹੀਂ ਇਹਦੇ ਮੂਹਰੇ ਦਾ ਕੁਛ ਉਹ।
ਹੈਲੋ। ਹਾਂ, ਬਸ ਠੀਕ ਆ, ਬਸ ਫਿਰ ਮੈਂ ਤੈਨੂੰ ਕਾਲਿਆ ਫੋਨ ਕੱਟ ਦੇ, ਮੈਂ ਬਸ ਫਿਰ ਥੋੜੇ ਟਾਈਮ 'ਚ ਹੀ ਪਹੁੰਚ ਰਿਹਾ, ਬੰਦਾ ਇੱਕ ਰਹਿ ਗਿਆ ਮਿਲਣ ਕਨੀ।
ਬਾਕੀ ਚਾਚਾ ਵੀ ਆ ਕੇ ਗਿਆ ਸੀ, ਹੈਂ ਭੂਆ ਨੂੰ ਮਿਲ ਕੇ ਗਿਆ ਸੀ।
ਅੱਛਾ, ਬਸ ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਫਿਰ ਮੈਂ ਇੱਕ ਮਿਲਦਾ ਆਉਣਾਗਾ, ਕੋਈ ਗੱਲ ਨਹੀਂ ਮੰਨ।
ਠੀਕ ਆ ਠੀਕ ਆ, ਤਾਂ ਆਪਣਾ ਮਾਰ ਗੇੜਾ ਹਿੰਮਤ ਨਾਲ ਹੁਣ।
ਆਹੋ, ਇਹਦੀ ਗੌਰ ਰੱਖੀ ਕਿਤੇ, ਮੇਰੇ ਥਾਲ ਦੀ ਤਾਂ ਸੁੱਕੀ ਗਾਜਰਾਂ ਖਾਈ ਜਾਂਦੀ ਹੁੰਦੀ ਆ ਸਿਆਲ 'ਚ, ਕਿਤੇ ਪਕੌੜੀਆਂ ਲਵਾ ਦੇ, ਇਹਦੀ ਗੌਰ ਰੱਖੀ।
ਹਾਏ ਬੇ ਵੱਢਣ ਜੋਗਾ ਨੀ।
ਓਏ ਕੋਈ ਨਹੀਂ ਫੁੱਫੜਾ, ਤੂੰ ਨਾ ਹਟੀ ਝੇਡਾਂ ਕਰਨ। ਚੱਲ ਚੰਗਾ, ਤੂੰ ਬੌੜੀ ਹੁਣ ਮਾੜਾ ਜਿਹਾ, ਮੈਨੂੰ ਸੰਸਾ ਹੋਇਆ ਪਿਆ ਗੱਲ ਦਾ।
ਠੀਕ ਆ, ਠੀਕ ਆ, ਚੰਗਾ। ਇਹ ਨੰਬਰ ਤੇਰਾ ਸਮਝ
ਹਾਂ ਹਾਂ, ਮੇਰਾ ਹੀ ਆ, ਲੈ ਦੇਖ ਲਾ, ਹੈਂ 100 ਵਾਰੀ ਤੈਨੂੰ ਇਹ ਤੋਂ ਮੈਂ ਫੋਨ ਲਾ ਲਿਆ, ਹਜੇ ਨੰਬਰ ਦਾ ਨਹੀਂ ਪਤਾ ਤੈਨੂੰ।
ਬਸ ਮੈਂ ਹੁਣ ਨੰਬਰ ਇਹ ਤੋਂ ਫੀਡ ਕਰਾਉਣਾ ਜਵਾਕ ਜਿੱਥੋਂ ਇੱਥੋਂ ਕਿਤੋਂ। ਠੀਕ ਆ, ਚੰਗਾ, ਓਕੇ।
ਠੀਕ ਆ ਠੀਕ ਆ, ਚੰਗਾ ਚੰਗਾ ਚੰਗਾ।
ਦੱਸ ਓਕੇ, ਜਣੋ ਦੀ ਕੋਕ ਸ਼ਾਸਤਰ ਪੜਿਆ ਹੋਇਆ, ਬੋਲਦਾ ਤਾਂ ਐ ਅੰਗਰੇਜ਼ੀ।
ਦੇਖ ਲੈ ਭੂਆ, ਕਰਨ ਵਾਲੀ ਗੱਲ ਤਾਂ ਕਰਦਾ ਨਹੀਂ ਹੈ, ਤੈਨੂੰ ਝੇਡਾਂ ਕਰੀ ਜਾਂਦਾ।
ਊੜੇ ਤੋਂ ਆੜਾ ਆਉਂਦਾ ਨਹੀਂ। ਆਹੀ ਤਾਂ ਮੈਂ ਕਹਿੰਦੀ ਆਂ, ਆਹੀ ਅਕਲ ਹੈ ਚ ਬਸ ਇੰਨੀ ਕੀ। ਇਹ ਤਾਂ ਟਾਈਮ ਹੈ ਮੈਂ ਕੱਢ ਗਈ, ਜੇ ਕੋਈ ਹੋਰ ਹੁੰਦੀ ਇੱਥੇ ਆ ਕੇ ਬਹਿ ਜਾਂਦੀ ਬਾਹਰ ਗਈ।
ਓਏ ਹੋਰ ਕੀ ਆ, ਉਹ ਬਸ ਉਹੀ ਗੱਲ ਆ ਭੂਆ, ਤੇਰੀ ਵੀ ਸਿਆਣਪੀ ਆ।
ਦਾ ਹਲੇ ਰਾਏ ਉਲਟਾ ਮਾੜੀ ਵੀ ਮੈਨੂੰ ਕਹਿੰਦਾ ਰੁੱਟ ਜਾਣਾ।
ਮੈਂ ਤੈਨੂੰ ਦੱਸੀ ਜਾਂਦਾ ਵੀ ਇਹ ਤਾਂ ਉਹ ਗੱਲ ਆ ਵੀ ਉਲਟਾ ਚੋਰ ਕੋਤਵਾਲ ਨੂੰ ਡਾਟੇ ਹੈ, ਇਹ ਆਪਾਂ ਨੂੰ ਸਮਾਂ ਉਹ ਕਰਦਾ।
ਹਾਂ,
ਵੀਰੇ, ਚਾਹ ਬਣਾਵਾਂ? ਚਾਹ ਪੀਓਗੇ ਜੀ?
ਹਾਂ ਭਾਈ, ਬਣਾ ਦੇ ਚਾਹ।
ਤੁਸੀਂ ਪੀਓਗੇ?
ਚਾਹ ਤਾਂ ਮੈਂ ਆਪੇ ਬਣਾ ਲੂ, ਤੈਨੂੰ ਪਹਿਲਾਂ ਵੀ ਕਿਹਾ ਸੀ। ਹੋਰ ਕੰਮ ਕਰ ਲਿਆ ਕਰ ਤੂੰ, ਰਸੋਈ ਦਾ ਤਾਂ ਮੈਂ ਆਪੇ ਕਰ ਲਿਆ ਕਰੂੰਗੀ।
ਉਹ ਚੱਲ ਕੋਈ ਨਹੀਂ ਭੂਆ, ਹੁਣ ਬਣਾ ਦੂ। ਦੱਸ ਹੋ ਗਈ ਚਾਹ 'ਚ ਜ਼ਹਿਰ ਪਾਉਂਦੀ ਆ, ਹੁਣ ਕੰਮ ਧੰਦੇ ਤੇ ਰੱਖੀ ਆ ਉਹ, ਕੋਈ ਸੁੱਖ ਤਾਂ ਲੈ ਲਓ, ਪੈਸੇ ਵੀ ਦਿੰਨੇ ਆ। ਕੋਈ ਨਹੀਂ ਭਾਈ, ਤੂੰ ਬਣਾ ਦੇ ਚਾਹ, ਕੋਈ ਨਹੀਂ ਹੈ।
ਠੀਕ।
ਹਾਂ, ਨਾਲੇ ਹਰਪ੍ਰੀਤ ਨੂੰ ਪੁੱਛ ਲਈ ਜੇ ਉਹਨੇ ਕੁਝ ਖਾਣਾ ਪੀਣਾ ਹੋਇਆ।
ਠੀਕ ਹੈ, ਦਵਾਈ ਦੇ ਦਿੱਤੀ ਜੀ ਤੁਸੀਂ?
ਹਾਂ, ਦੇਤੀ ਦਵਾਈ ਮੈਂ ਉਹਨੂੰ।
ਠੀਕ ਹੈ।
ਪੁੱਤ ਮੇਰੀ ਗੱਲ ਸੁਣ, ਨਹੀਂ ਭਰੋਸਾ ਕਰਿਆ ਕਰਦੇ। ਹੁਣ ਸਾਰੀ ਰਸੋਈ ਇਹਦੇ ਹਵਾਲੇ ਕਰਕੇ ਆਪਾਂ ਕੀ ਜਾਣਦੇ ਆ ਇਹਨੂੰ।
ਉਹ ਚੱਲ ਕੋਈ ਨਹੀਂ ਭੂਆ, ਇੱਕ ਅੱਧੇ ਵਾਰੀ ਤਾਂ ਹੁਣ ਚਾਹ ਪਾਣੀ ਤਾਂ ਕਰ ਹੀ ਸਕਦੀ ਆ ਉਹ। ਕੋਈ ਨਹੀਂ, ਇੰਨਾ ਨਾ ਤੂੰ ਸ਼ੱਕ ਕਰਿਆ ਕਰ, ਵਹਿਮ ਨਾ ਕਰਿਆ ਕਰ ਹੈ।
ਵਹਿਮ ਤਾਂ ਹੁੰਦਾ ਹੀ ਆ ਪੁੱਤ, ਜਦੋਂ ਆਪਾਂ ਇਹਨੂੰ ਚੰਗੀ ਤਰ੍ਹਾਂ ਜਾਣ ਪਛਾਣ ਲਈਏ ਉਹ ਗੱਲ ਵੱਖਰੀ ਆ। ਹੁਣ ਤਾਂ ਹਲੇ ਆ ਕੇ ਕੰਮ ਤੇ ਲੱਗੀ ਆ, ਹੁਣੀ ਆਪਾਂ ਇਹਨੂੰ ਰਸੋਈ ਸੰਭਾਲੀ।
ਉਹ ਚੱਲ ਕੋਈ ਨਹੀਂ, ਜਾਣ ਪਛਾਣ ਵੀ ਹੋ ਜੂਗੀ ਜਦੋਂ ਹੁਣ ਆਪਣੇ ਵਿੱਚ ਤਾਂ ਰਹਿੰਦੀ ਆ ਉਹ, ਦੱਸ ਹੈ। ਬਾਕੀ ਗਰੀਬ ਬੰਦੇ ਤੇ ਜੇ ਆਪਾਂ ਯਕੀਨ ਕਰਕੇ ਰੱਖਾਂਗੇ ਫੇਰ ਹੀ ਸਾਥ ਦਿੰਦਾ ਹੁੰਦਾ।
ਉਹ ਤਾਂ ਠੀਕ ਆ ਭਾਈ, ਮੈਨੂੰ ਤਾਂ ਨਾ ਮੈਂ ਕਹਿੰਦੀ ਆ ਮਸਾਂ ਰੱਬ ਭੁੱਲਿਆ, ਮੇਰੇ ਭਾਈ ਦੇ ਘਰੇ ਮਸਾਂ ਵਾਰਸ ਆਉਣ ਲੱਗਿਆ। ਮੈਨੂੰ ਤਾਂ ਕਿਸੇ ਤੇ ਜਮਾ ਭਰੋਸਾ ਨਹੀਂ ਹੈਗਾ।
ਉਹ ਇਹ ਤਾਂ ਗੱਲਾਂ ਹੈਗੀਆਂ ਭੂਆ, ਗੱਲ ਕਰ ਫੇਰ ਵੀ ਹਰੇਕ ਤਾਂ ਨਹੀਂ ਇੱਕੋ ਜਿਹਾ ਹੁੰਦਾ। ਜੇ ਪੰਜੇ ਉਂਗਲਾਂ ਇੱਕੋ ਜਿਹੀਆਂ ਹੋ ਜਾਣ ਫੇਰ ਤਾਂ ਜੁੱਗ ਪਲਟ ਜੇ।
ਉਹੀ ਤਾਂ ਹੈ, ਹੁੰਦੀਆਂ ਨਹੀਂ ਪੰਜੇ ਉਂਗਲਾਂ, ਆਪਾਂ ਨੂੰ ਕੀ ਪਤਾ ਕਿਹੜੀ ਉਂਗਲ ਸਹੀ ਹੈ ਕਿਹੜੀ ਗਲਤ ਹੈ।
ਉਹ ਚੱਲ ਕੋਈ ਨਹੀਂ ਭੂਆ, ਤੂੰ ਨਾ ਐਵੇਂ ਵਹਿਮ ਕਰਿਆ ਕਰ। ਚੱਲ ਮੈਂ ਦੇਖਦਾ ਹਰਪ੍ਰੀਤ ਕੀ ਕਰਦੀ ਆ ਹੈ। ਹਾਂ ਚੱਲ ਉਹਦੇ ਕੋਲੇ ਬਹਿਣਾ 10 ਮਿੰਟ, ਮੈਂ ਟਾਈਮ ਵੀ ਨਹੀਂ ਲੱਗਦਾ ਉਹਦੇ ਕੋਲੇ ਬੈਠਣ ਦਾ।
ਚੰਗਾ, ਹਰਪ੍ਰੀਤ ਤਾਂ ਪਈ ਸੀ ਅੰਦਰ। ਕੋਈ ਨਾ ਬਹਿ ਜਾ ਚੱਲ। ਆ ਦੇਖ ਲੈ ਲੈ ਵੀ ਜੀ ਜਾਣੀਏ ਨਾ ਬੁੱਝੀਏ ਨਾ। ਪਹਿਲਾਂ ਤਾਂ ਮੈਂ ਇਹਨੂੰ ਕੰਮ ਤੇ ਰੱਖ ਕੇ ਰਾਜੀ ਨਹੀਂ ਸੀ, ਉੱਤੋਂ ਦੀ ਹੋ ਕੇ ਕੰਮ ਤੇ ਰੱਖ ਲਈ। ਹੁਣ ਉਹਨੂੰ ਚਾਹ ਵੀ ਤੂੰ ਬਣਾ ਦੇ, ਰੋਟੀ ਵੀ ਤੂੰ ਬਣਾ ਦੇ, ਵੀ ਦੱਸ ਭਾਈ ਉਹੀ ਨਹੀਂ ਕਿਸੇ ਦੇ ਹੱਥ ਦਾ ਬਣਾਇਆ ਖਾਧਾ ਜਾਂਦਾ। ਆ ਤਾਂ ਜਵਾਕ ਜੇ ਉਹੀ ਹੋਏ ਪਏ ਨੇਗੇ।